ਤੁਸੀਂ ਬਾਈ?
ਅਸੀਂ ਬਾਈ ਇੱਥੋਂ ਮਿੱਟੀ ਠੀਕ ਕਰਦੇ ਸੀਗੇ।
ਵੱਟ ਦੇ?
ਹਾਂ।
ਠੀਕ ਹੈ।
ਅਸੀਂ ਜਦੋਂ ਦੇਖਿਆ, ਉਹਨੇ ਗਲ ਇੱਧਰ ਨੂੰ ਕੱਢਿਆ ਤੇ
ਨਹੀਂ, ਤੁਹਾਡੀ ਕਿਵੇਂ ਕੁਦਰਤੀ ਨਿਗਾਹ ਪੈ ਗਈ ਇੱਧਰ ਜਾਂ ਕਿਵੇਂ?
ਜ਼ਿਆਦੇ ਕਰਕੇ ਅਸੀਂ ਇੱਥੇ ਬਹਿ ਗਏ।
ਅੱਛਾ, ਆਹ ਜਗ੍ਹਾ ਤੇ ਬਹਿ ਗਏ ਵੀ ਦਰਖਤ ਦਰੁਖਤ ਲੱਗੇ ਪਏ ਨੇਗੇ ਵੀ ਸਾਰਾ ਥਾਂ ਗਈ। ਠੀਕ ਹੈ।
ਸ਼ਾਮ ਜਿਹੜਾ ਟਾਈਮ ਸੀ, ਅਸੀਂ ਗਰਮੀ।
ਕਿੰਨੇ ਜਣੇ ਸੀ ਬਾਈ ਤੁਸੀਂ?
ਅਸੀਂ ਦੋ ਸੀ, ਇੱਕ ਮੈਂ ਸੀ, ਇੱਕ ਮੇਰਾ ਸੀਰੀ ਸੀਗਾ।
ਠੀਕ ਹੈ।
ਅਸੀਂ ਦੋਨੇ ਬੰਦੇ ਫਿਰ ਬਾਹਰੇ, ਉਹ ਸੀਰੀ ਮੇਰਾ ਉੱਥੇ ਆ, ਮੈਂ ਇੱਥੇ ਰਹਿ ਗਿਆ। ਜਦੋਂ ਮੈਂ ਮਲਕੀਤ ਨੂੰ ਫੋਨ ਲਾਇਆ, ਮਲਕੀਤ 2 ਮਿੰਟਾਂ 'ਚ ਇੱਥੇ ਆ ਗਿਆ।
ਠੀਕ ਹੈ।
ਤੇ ਉਹਦੇ ਉਹ ਵਾਪਸ ਗਲ ਦੇਖਿਆ ਸੀ, ਵਾਪਸ ਗਿਆ।
ਵੀ ਜੇ ਕਹਿੰਦੇ ਹੁੰਦੇ ਨੇ ਜਿਸ ਤਨ ਲੱਗੇ ਸੋਈ ਜਾਣੇ, ਹਨਾ? ਜਿਹੜੇ ਬੰਦਿਆਂ ਤੇ ਬਿਪਤਾ ਪਈ ਵੀ ਆ ਉਹ ਜਾਣਦੇ ਨੇ, ਜਿਨ੍ਹਾਂ ਦੇ ਖੇਤ ਨੇ ਇਹ ਉਹ ਜਾਣਦੇ ਨੇ। ਤੇ ਜਿਹੜੇ ਬੰਦਿਆਂ ਦੀ ਉਹ ਮੱਕੀ ਸੀ ਨਾ, ਜਿਹੜੇ ਬੰਦੇ ਜਾਮਣ ਕੋਲੋਂ ਮੰਨ ਲਓ ਬਾਈ ਮੱਕੀ ਵੱਢ ਕੇ ਲੈ ਕੇ ਜਾਂਦੇ ਹੁੰਦੇ ਸੀ, ਉਹਨਾਂ ਨੇ ਪਿੰਡ ਦੇ ਕੋਲੇ ਉਹਨਾਂ ਦੀ ਚਰੀ ਬੀਜੀ ਵੀ ਸੀ ਬਾਈ, ਚਰੀ ਨੂੰ ਵਾਢਾ ਲਾ ਲਿਆ। ਬੰਦਿਆਂ ਨੇ ਉਰੇ ਆਉਣਾ ਹੀ ਛੱਡਤਾ, ਕਹਿੰਦੇ ਵੀ ਖੇਤ ਜਾਣਾ ਹੀ ਨਹੀਂ ਹੈਗਾ। ਬਾਈ ਉਹ ਮੱਕੀ ਵਾਲਿਆਂ ਨੇ ਵਾਢਾ ਲਾਉਣ, ਮਲਕੀਤ ਤੂੰ ਕਹਿੰਦੀ ਬਾਈ ਕਹਿੰਦਾ ਵੀ ਕੱਖ ਹੀ ਵੱਢਣੋਂ ਹਟ ਗਏ।
ਬਾਈ ਤੂੰ ਯਕੀਨ ਮੰਨੇਗਾ ਬਾਈ, ਚੱਲ ਐ ਸੀ, ਚੱਲ ਅੱਗੇ ਕੋਈ ਵਿਚਾਰਾ ਕੋਈ ਹਨਾ ਲੋੜਵੰਦ ਮੱਕੀ ਚੋਂ ਵੱਢ ਲੈਂਦਾ ਸੀ ਕੋਈ ਕੱਖ ਕੁੱਖ। ਤੁਸੀਂ ਐਂ ਦੇਖ ਲਓ ਵੀ ਸਾਡੇ ਜਿੰਨੇ ਰਮਦਾਸੀ ਸਿੰਘਾਂ ਦੇ ਘਰ ਨੇ, ਉਹ ਬੁੜੀਆਂ ਵੀ ਮੱਕੀ 'ਚ ਵੜਨੋਂ ਹਟ ਗਈਆਂ। ਅਗਲਾ ਕਹਿੰਦੇ ਸੰਨੀ ਉਰ ਲਾ ਦਾਂਗੇ ਆਪਦੀ ਜਾਨ ਦੇ ਉੱਤੋਂ ਦੀ ਤਾਂ ਨਹੀਂ ਕੁਛ। ਤੁਸੀਂ ਬਾਈ ਇੱਕ ਗੱਲ ਹੋਰ ਆ, ਵਿੱਚ ਪਤਾ ਕੀ ਕਹੀ ਜਾਂਦੇ ਨੇ ਆ ਕਿ ਤੁਸੀਂ ਕਹਿ ਦਿਓ ਵੀ ਇੱਥੋਂ ਭੱਜ ਗਿਆ। ਕਹਿੰਦੇ ਵੀ ਐਂ ਕਹਿ ਦਿਓ ਵੀ ਤੁਸੀਂ ਮੰਨ ਕੇ ਚੱਲੋ, ਕਹਿੰਦੇ ਵੀ ਤੁਸੀਂ ਐਂ ਕਹਿ ਦਿਓ ਵੀ ਦਾਨਗੜ੍ਹ।
ਵੀ ਦਾਨਗੜ੍ਹ ਵਗ ਗਿਆ ਫਲਾਣੇ ਥਾਂ।
ਅਸੀਂ ਆਖਿਆ ਵੀ ਕਿਉਂ ਕਹਿ ਦਈਏ? ਕਹਿੰਦੇ ਜੇ ਮੰਨ ਲਓ ਕੋਈ ਇੱਥੇ ਮਾਰ ਕੇ ਸਿੱਟ ਗਿਆ ਤਾਂ ਪ੍ਰਸ਼ਾਸਨ ਤੁਹਾਡੇ ਤੇ ਪਰਚਾ ਦੇ ਦੂ।
ਅੱਛਾ।
ਕਿਉਂ ਬਈ, ਕਾਹਦਾ ਪਰਚਾ ਦੇ ਦੂ? ਅਸੀਂ ਕਿਉਂ ਝੂਠ ਬੋਲੀਏ?
ਬਿਲਕੁਲ।
ਅਸੀਂ ਤਾਂ ਹੁਣ ਡਰੀ ਵੇ, ਆਪਾਂ ਉਧਰਲੇ ਲੋਕਾਂ ਨੂੰ ਕਿਉਂ ਡਰਾਈਏ?
ਬਿਲਕੁਲ ਬਾਈ, ਨਾ, ਉਹ ਮਾਰਨ ਨੂੰ ਕਿਹੜਾ ਕੋਈ ਕੁੱਤਾ ਬਿੱਲੀ ਆ ਬਾਈ ਵੀ ਆਲਾ ਸੋਟੀਆਂ ਨਾਲ ਮਾਰ ਦੂ।
ਬੰਦੇ ਇਹੋ ਜਿਹੀਆਂ ਸਲਾਹਾਂ ਨਾ, ਕਹਿੰਦੇ ਸੋਨੂੰ ਫਸਾ ਜੂ ਇੱਥੇ, ਕਹਿੰਦੇ ਤੁਸੀਂ ਮਤਲਬ ਕਹਿੰਦੇ ਤੁਸੀਂ ਫਸ ਜਾਓਗੇ ਜੇ ਕਿਸੇ ਨੇ ਮਾਰ ਕੇ ਇੱਥੇ ਹੋਰ ਵੀ ਸਿੱਟ ਗਿਆ।
ਇੱਕ ਤਾਂ ਆਪਣੇ ਲੋਕਾਂ ਦੀ ਆਹ ਬਾਹਲੀ ਮਾੜੀ ਸੋਚ ਆ ਯਾਰ।
ਮਾੜੀ ਗੱਲ ਹੈ, ਹੌਸਲਾ ਦਾ ਕੀ ਦੇਣਾ, ਸਗੋਂ ਡਰਾ ਜਾਂਦੇ ਨੇ ਮੰਨ ਕੇ ਚੱਲੋ ਬੰਦੇ ਨੂੰ।
ਵੀ ਇਹ ਨਹੀਂ ਹੈਗਾ ਵੀ ਸਾਨੂੰ ਡਰ ਨਹੀਂ ਲੱਗਦਾ।
ਹਾਂ।
ਸਾਨੂੰ ਸਿਰਫ ਇਸ ਕਰਕੇ ਵੀ ਅਸੀਂ ਰੋਡ ਦੇ ਉੱਤੇ ਆ।
ਰੋਡ ਦੇ ਉੱਤੇ ਹੋ, ਹਾਂ।
ਜਿਹੜਾ ਵੀ ਕੋਈ ਖੇਤ ਹੈਗਾ ਉਹਦਾ ਜਾ ਕੇ ਦਿਖਾ ਦਿਓ ਵੀ ਸਾਨੂੰ ਇੱਕ ਬੰਦਾ
ਹੁਣ ਇੱਧਰ ਬਾਈ ਚਾਰ ਪੰਜ ਘਰਾਂ ਦੇ ਖੇਤ ਨੇ ਆ ਪਹੀ ਤੇ,
ਕੋਈ ਨਹੀਂ
ਹਾਂ।
ਕੋਈ ਨਹੀਂ ਜਾਂਦਾ ਇੱਧਰ।
ਕੋਈ ਨਹੀਂ ਜਾਂਦਾ, ਸਹੀ ਗੱਲ ਆ ਬਾਈ ਯਾਰ।
ਬਹੁਤ ਬਹੁਤ ਬਾਈ ਆਈ ਵੇ ਉਹ, ਹੁਣ ਮੈਨੂੰ ਲੱਗਦਾ ਹੁਣ ਅਸੀਂ ਸਾਰੇ ਜਣੇ ਖੜੇ ਸੀ ਤਾਂ ਛੱਡ ਕੇ ਗਏ ਨੇ, ਨਹੀਂ ਇੱਧਰ ਤੁਸੀਂ ਦੇਖ ਲਓ ਕੋਈ ਨਹੀਂ ਜਾਂਦਾ।
ਸਹੀ ਗੱਲ ਆ ਬਾਈ, ਇੱਧਰੋਂ ਤੂੰ ਐ ਲਾ ਲਾ ਬਾਈ ਮੁਸ਼ਕਿਲ ਨਹੀਂ ਨਿਕਲਣਾ ਵੀ ਯਾਰ ਕਿੱਧਰ ਨੂੰ ਗਿਆ ਹਨਾ।
ਖੜੇ ਨੇ, ਕੱਖ ਵੱਢਣ ਵਾਲੀ ਬੁੜੀ ਵੀ ਨਹੀਂ ਆਉਂਦੀ ਇੱਧਰ ਬਾਈ।
ਸਹੀ ਗੱਲ ਹੈ। ਭਰਾਵੋ, ਆਹਾ ਉਹ ਜਗ੍ਹਾ ਬਾਈ ਜਿੱਥੇ ਗੁਰਦੁਆਰਾ ਬਾਬਾ ਗੁਲਾਬ ਸਿੰਘ ਪਿੰਡ ਭੱਠਲਾਂ, ਇਹਦੇ ਬਿਲਕੁਲ ਸਾਹਮਣੇ ਆ ਪਹੀ ਜਾਂਦੀ ਹੈਗੀ। ਇਹ ਪਹੀ ਉੱਪਰ ਦੀ ਬਾਈ ਟਰੈਕਟਰ ਲਈ ਜਾਂਦਾ ਸੀਗਾ ਤੇ ਆਲੇ ਦੁਆਲੇ ਸਾਰੇ ਕਿਤੇ ਤੁਸੀਂ ਦੇਖ ਲਓ ਮੱਕੀ ਮੱਕੀ ਹੈਗੀ ਸਾਰੇ ਕਿਤੇ। ਉਹਨੇ ਬਾਈ ਨੇ ਟਰੈਕਟਰ ਲੈ ਕੇ ਉਹ ਸਾਹਮਣੇ ਕੋਠਾ ਹੈਗਾ, ਉੱਥੇ ਜਾਣਾ ਸੀਗਾ ਤੇ ਉਹਨੇ ਆਹ ਉਰੇ ਜਿੱਥੇ ਆ ਖੰਭਾ ਹੈਗਾ, ਇੱਥੇ ਟਰੈਕਟਰ ਰੋਕਿਆ ਤੇ ਆਹ ਜਾਮਣ ਹੈ, ਇਹ ਤੋਂ ਜਾਮਣਾਂ ਚੁਗਣ ਲੱਗ ਗਿਆ ਥੱਲੇ ਜਿਵੇਂ ਹੁੰਦਾਗਾ। ਇਹਦੇ ਸਾਹਮਣੇ ਬਾਈ ਆਹ ਮੱਕੀ ਚੋਂ ਇੱਧਰਲੀ ਚ ਵੜਿਆ ਸੀਗਾ ਹਨਾ, ਜਿਹੜੀ ਆਹ ਮੱਕੀ ਆ ਮਤਲਬ ਛੋਟੀ ਛੋਟੀ ਜੀ, ਇਹ ਚੋਂ ਇੱਧਰਲੇ ਪਾਸੇ ਵਗ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਗੱਲ ਸੁਣਾਉਣਾ ਤੁਹਾਨੂੰ ਬਾਈ ਹੋਰਾਂ ਤੋਂ ਵੀ ਵਿੱਚ ਬੰਦਿਆਂ ਨੂੰ ਤਾਂ ਇਹ ਮਜ਼ਾਕ ਲੱਗਦਾ, ਲੋਕ ਕਹਿੰਦੇ ਆ ਵੀ ਮਜ਼ਾਕ ਕਰਦਾਗਾ, ਉਹ ਕਰਦਾਗਾ। ਤੇ ਕੋਈ ਨਾ ਕੋਈ ਨਾ, ਮਲਕੀਤ ਦੱਸ ਦਿੰਦਾਗਾ। ਮਲਕੀਤ ਬਾਈ, ਜਿਵੇਂ ਅਕਸਰ ਹੀ ਆਪਾਂ ਦੇਖਦੇ ਆ, ਜਿਹੜੇ ਬੰਦੇ ਵੀਡੀਓ ਦੇਖਦੇ ਆ ਜਾਂ ਹੋਰ ਆ ਨਾ, ਲੋਕਾਂ ਨੂੰ ਮਜ਼ਾਕ ਲੱਗੀ ਜਾਂਦਾ ਵੀ ਖਾਣੀ ਇਹ ਝੂਠ ਬੋਲਦੇ ਆ।
ਹੁਣ ਬਾਈ ਕੱਲ ਹੀ ਤੁਸੀਂ ਐ ਲਾ ਲਓ, ਕੱਲ ਜਿਹੜੇ ਬੰਦੇ ਨੇ ਕੱਟੂ ਦੇ ਨੇ ਦੇਖਿਆ, ਉਹਨੇ ਸਾਨੂੰ 6:10 ਮਿੰਟ ਤੇ ਦੱਸਿਆ। 6:15 ਮਿੰਟ ਤੇ ਅਸੀਂ ਮਹਿਕ ਸਟੂਡੀਓ ਧਨੌਲੇ, ਉਹਨੂੰ ਕਿਹਾ ਵੀ ਭਾਈ ਡਰੋਨ ਲੈ ਕੇ, ਜਦੋਂ ਸ਼ਾਮ ਨੂੰ ਤੁਹਾਨੂੰ ਫੋਨ ਕਰਿਆ ਸੀ, ਤੁਸੀਂ ਬਿਜੀ ਸੀ।
ਜਦੋਂ ਸ਼ਾਮ ਨੂੰ ਦੀ,
ਤੇ ਵੀ ਡਰੋਨ ਲੈ ਕੇ ਵੀ ਛੇਤੀ ਤੋਂ ਛੇਤੀ ਆ ਜਾ। ਉਹ ਬਾਈ ਡਰੋਨ ਲੈ ਕੇ ਵੀ ਆਇਆ। ਚਲੋ ਹੁਣ ਡਰੋਨ 15 ਕੁ ਮਿੰਟ ਕੱਢਦਾ ਬੈਟਰੀ ਨਾਲ। ਉਹਦੀਆਂ ਤਿੰਨੇ ਬੈਟਰੀਆਂ ਜਦੋਂ ਡਾਊਨ ਹੋ ਗਈਆਂ, ਜਦੋਂ ਸਾਨੂੰ ਨਾ ਮਿਲਿਆ ਕੁਝ, ਤਾਂ ਅਸੀਂ ਵੀ ਆਲੇ ਦੁਆਲੇ ਗੇੜੇ ਦਿੱਤੇ ਤੇ ਕੁਝ ਨਹੀਂ ਮਿਲਿਆ। ਉੱਥੇ ਜਦੋਂ ਬਾਈ ਨੇ ਦੱਸਿਆ, ਪਰ ਹੁਣ ਅਸੀਂ ਤੜਕੇ ਦੇ ਬਈ ਉਰੇ ਪਹਿਰਾ ਲਾਇਆ ਹੋਇਆ, ਤੜਕੇ ਦੀ ਹਜੇ ਤੱਕ ਕੋਈ ਮੂਵਮੈਂਟ ਨਹੀਂ ਹੋਈ। ਰਾਤ ਅਸੀਂ ਬਾਈ ਬਾਗੇ ਸੀ।
ਠੀਕ ਹੈ। ਨਹੀਂ, ਨਹੀਂ, ਬਿਲਕੁਲ ਬਾਈ, ਹਾਂ।
ਅਸੀਂ ਰਾਤ ਨੂੰ ਇੱਥੇ ਬੈਠੇ ਰਹੇ ਸੀ, ਕੋਈ ਅਸੀਂ ਬੈਠੇ ਬੂਠੇ ਨਹੀਂ। ਰਾਤ ਅਸੀਂ ਆਪਦਾ ਘਰੇ ਬਾਗੇ ਸੀ ਤੇ 8:30, 9 ਵਜੇ ਅਸੀਂ ਇੱਥੋਂ ਬਾਗੇ ਸੀ।
ਠੀਕ ਹੈ।
ਹਾਂ, ਬਾਕੀ ਉਹ ਤੁਹਾਨੂੰ ਸਾਰੀ ਗੱਲ ਦੱਸ ਹੀ ਦਿੱਤੀ ਸ਼ੇਰ ਦੇ ਜੰਪ ਵਾਲੀ।
ਹਾਂ, ਉਹ ਇੱਕ ਵਾਰੀ ਤੂੰ ਵੀ ਦੱਸ ਦੇ। ਇਹਦੇ ਬਾਈ ਦੇ ਨਾਨਕੇ ਨੇ, ਨਾਨਕੇ ਨੇ ਤੇਰੇ ਬਾਈ?
ਹਾਂ, ਹਾਂ।
ਫਲੇੜੇ ਪਿੰਡ ਹਨਾ? ਇਹ ਕਿੱਥੇ ਜੇ ਰਹਿ ਗਿਆ, ਬੁਢਲਾਡੇ ਕੋਲੇ?
ਨਾ, ਇਹ ਬਾਈ ਲਹਿਰੇ ਤੇ ਆਪਣਾ ਇੱਧਰ ਜਦੋਂ ਵੱਡੀ ਕਣਕ ਵਾਲ ਆ ਗਈ। ਹਾਂ, ਉੱਥੇ ਆ ਗਿਆ ਸੀ ਬਾਈ, ਅੱਜ ਤੋਂ 5-7 ਸਾਲ ਪਹਿਲਾਂ ਦੀ ਗੱਲ, ਮੈਂ ਬਾਈ ਸੁੱਖੀ ਨੂੰ ਦੱਸ ਕੇ ਹਟਿਆ।
ਠੀਕ ਹੈ।
ਤੁਹਾਨੂੰ ਸ਼ਾਰਟ ਜੀ ਗੱਲ ਦੱਸਦਾ।
ਹਾਂ।
ਉਹ ਚੱਲ ਜਦੋਂ ਪਹਿਲਾਂ ਨਰਮੇ ਨੁਰਮੇ ਲਾਉਂਦੇ ਸੀ, ਉੱਥੇ ਪਹਿਲਾਂ ਹੀ ਮੇਮਣੇ ਮੂਮਣੇ ਚੱਕਦਾ ਸੀ ਉਹ। ਬੱਕਰੀਆਂ ਚਾਰਦਾ ਸੀ ਕੋਈ ਬੰਦਾ, ਉਹਦਾ ਮੇਮਣਾ ਜਦੋਂ ਲੈ ਗਿਆ, ਚਲੋ ਬੰਦਾ ਤੇਜ਼ ਤਰਾਰ ਸੀ, ਉਹ ਬੰਦਾ ਉੱਥੇ ਸਾਪਲ ਗਿਆ, ਉਹਦਾ ਮੇਮਣਾ ਟੋਏ 'ਚ, ਬੋਰ ਵਾਲੇ 'ਚ ਲੈ ਕੇ ਵੜ ਗਿਆ।
ਅੱਛਾ।
ਚਲੋ ਬਾਈ, ਜਦੋਂ ਉਹਨੇ ਦੇਖਿਆ ਵੀ ਮੇਮਣਾ, ਉਹਨੇ ਚਲੋ ਪਿੰਡ ਦੇ ਬੰਦਿਆਂ ਨੂੰ ਦੱਸਿਆ, ਫਿਰ ਮਹਿਕਮੇ ਵਾਲਿਆਂ ਨਾਲ ਸੰਪਰਕ ਕਰਿਆ।
ਹਾਂ।
ਮਹਿਕਮੇ ਨਾਲ ਸੰਪਰਕ ਕਰਨ ਤੋਂ ਬਾਅਦ ਜਾਲ ਲਾਤਾ ਬਾਈ ਉਹਦੇ ਉੱਤੇ।
ਠੀਕ ਹੈ।
ਕੋਈ ਡੂੰਘਾ ਸੀ ਟੋਆ? 22 ਫੁੱਟ, 21-22 ਫੁੱਟ ਡੂੰਘਾ ਸੀ ਬਾਈ ਟੋਆ।
ਠੀਕ ਹੈ।
ਤੁਸੀਂ ਐ ਮੰਨ ਲਓ ਬਾਈ, ਤੁਸੀਂ ਉੱਥੇ ਵੀ ਚਾਹੇ ਪਿੰਡ 'ਚ ਵੀ ਜਾ ਕੇ ਪੁੱਛ ਲਓ, ਕਈ ਬੰਦੇ ਦੇਖਦੇ ਵੀ ਹੋਣਗੇ।
ਫਲੇੜਾ ਪਿੰਡ, ਹਾਂ।
ਬੰਦੇ ਜੁੜੇ ਹੋਣਗੇ, ਹਨਾ।
ਠੀਕ ਹੈ।
ਮੈਨੂੰ ਜਿੰਨੀ ਕੁ ਮੇਰੇ ਮਾਮੇ ਦੇ ਮੁੰਡੇ ਨੇ ਗੱਲ ਦੱਸੀ, ਮੈਂ ਕਿਹੜਾ ਕੋਲੇ ਸੀ, ਮਤਲਬ ਕਈ ਵਾਰ
ਆਹੋ, ਆਪਣੇ ਹੁਣ ਫੋਨ ਤੇ ਵੀ ਜਿਵੇਂ ਉਹਨੇ ਗੱਲ ਦੱਸੀ ਹੈਗੀ।
ਚਲੋ ਉਦੋਂ ਬਾਅਦ ਦੇ ਵਿੱਚ ਤੁਸੀਂ ਐਂ ਦੇਖ ਲਓ ਵੀ ਜਦੋਂ ਉਹਨੇ 20-22 ਫੁੱਟ ਤਾਹਾਂ ਛਾਲ ਮਾਰੀ, ਜਾਲ ਵੀ ਤਾਹਾਂ ਚੱਕ ਲਏ, ਜਿਹੜੀਆਂ ਉਹਨਾਂ ਦੇ ਮਹਿਕਮੇ ਵਾਲਿਆਂ ਦੀਆਂ ਰਾਫਲਾਂ ਰੂਫਲਾਂ ਦੀ ਚੱਪਲਾਂ ਚੁੱਪਲਾਂ ਜੀ ਉੱਥੇ ਹੀ ਰਹਿ ਗਈਆਂ ਬਾਈ।
ਜਿਵੇਂ ਛੱਡ ਕੇ।
ਛੱਡ ਕੇ
ਸਾਰੇ ਬੰਦੇ ਮੰਨ ਲਓ ਵੀ ਚਾਹੇ ਮਹਿਕਮੇ ਵਾਲੇ ਦੀ ਜਾਂ ਦੂਜੇ ਦੀ ਛੱਡ ਕੇ ਭੱਜ ਗਏ।
ਹਾਂ, ਛੱਡ ਕੇ ਭੱਜ ਗਏ। ਉਹ ਤਾਂ ਇੱਕ ਰਫੂਜੀ ਸੀ ਬਾਈ ਉੱਥੇ ਦਾ, ਉਹਨੇ ਡਾਂਗਾਂ ਡੂੰਗਾਂ ਮਾਰੀਆਂ ਤੇ ਤਾਂ ਉਹ ਟਿਕਿਆ। ਉਦੋਂ ਬਾਅਦ ਚ ਉਹਦੇ ਟੀਕਾ ਵੀ ਮਸਾਂ।
ਕਹਿੰਦੇ ਪੈਰ ਫੜ ਲਿਆ ਸੀ ਉਹਨੇ ਕਿਸੇ ਬੰਦੇ ਜੋ ਤਾਂ ਜਾਲ ਦੇ ਵਿੱਚ।
ਜਾਲ ਦੇ ਵਿੱਚ ਦੀ ਬਾਈ।
ਹਾਂ।
ਆਹ ਹਾਲਾਤ ਨੇ ਵੀ ਜਿਹੜਾ ਆਪਾਂ ਕੋਠੇ ਕੱਠ ਦੇ, ਅਸੀਂ ਵੀ ਚੜ੍ਹ ਗਏ ਸੀ ਕੱਲ ਕੋਠੇ ਤੇ, ਵੀ ਸਾਨੂੰ ਇਹ ਸੀ ਪਤਾ ਨਹੀਂ।
ਜਿਵੇਂ ਆਪਾਂ ਚੜ੍ਹੇ ਸੀਗੇ, ਮੈਂ ਤੁਹਾਨੂੰ ਦਿਖਾਉਣਾ, ਇੱਥੋਂ ਬਾਈ ਦਾ ਕੋਠਾ ਸਾਹਮਣੇ ਹੈਗਾ, ਕਿੱਲਾ ਕੁ ਵਾਹੀ ਮਸਾਂ ਗੀ। ਆਹ ਬਾਈ ਦਾ ਕੋਠਾ ਹੈਗਾ। ਹਾਂ, 11 ਕੁ ਫੁੱਟ ਤੇ ਛੱਤ ਆ ਗਈ। ਇਸ ਹਿਸਾਬ ਤੇ ਲਾਈ ਜਾਂਦੇ ਆ ਬਾਈ। ਫਿਰ ਕੋਠਾ ਕੂਠਾ ਤਾਂ ਮੰਨ ਲਓ ਉਹਦੇ ਸਾਹਮਣੇ ਕੋਈ ਚੀਜ਼ ਹੀ ਨਹੀਂ ਹਨਾ।
ਤਾਂ ਬਾਈ ਮੰਨ ਕੇ ਚੱਲੋ ਹੁਣ ਜਿਵੇਂ ਸਾਡਾ ਪਿੰਡ ਨੇੜੇ ਆ, ਪਸ਼ੂਆਂ ਪਸ਼ੂਆਂ ਦਾ ਹੀ ਬਚਾਅ ਰੱਖਣ ਦੀ ਜ਼ਰੂਰਤ ਹੈ।
ਹਾਂ।
ਕਿਉਂ ਪਤਾ ਗੱਲ ਕੀ ਹੈ ਵੀ ਜਿਆਦੇ ਕਹਿੰਦੇ ਕੱਚਾ ਮਾਸ ਖਾਂਦਾ ਉਹ।
ਹਾਂ, ਤਾਜ਼ਾ ਆਪ ਹੀ ਸ਼ਿਕਾਰ ਕਰਦਾ ਹੈ।
ਬਾਕੀ ਕਈ ਬੰਦਿਆਂ ਨੂੰ ਇਹ ਚੀਜ਼ਾਂ ਮਜ਼ਾਕ ਲੱਗਦੀਆਂ।
ਮਜ਼ਾਕ ਲੱਗਦੀ।
ਬਾਈ, ਜਿਹੜੇ ਪਿੰਡ ਵਾਲਿਆਂ ਤੇ ਬੀਤ ਰਹੀਆਂ ਨੇ ਨਾ,
ਹਾਂ, ਉਹਨਾਂ ਨੂੰ ਪਤਾ। ਇੱਕ ਮੈਂ ਹੋਰ ਬੇਨਤੀ ਕਰਦਾ, ਜਿਵੇਂ ਮਲਕੀਤ ਤੈਂ ਮੈਨੂੰ ਵੀਡੀਓ ਭੇਜੀ ਤੀ, ਆਪਾਂ ਨਾਂ ਨਹੀਂ ਲੈਂਦੇ, ਕਿਸੇ ਮੁੰਡੇ ਨੇ ਵੀਡੀਓ ਪਾਈ ਵੀ, ਕਹਿੰਦਾ ਬਾਈ ਇਹ ਹਰੀਗੜ੍ਹ ਵਾਲੀ ਨਹਿਰ ਤੇ ਦੱਸਿਆ ਜਾ ਰਿਹਾ ਹੈਗਾ, ਕਹਿੰਦਾ ਪਰ ਅਸੀਂ ਇਹ ਗੱਲ ਦੀ ਪੁਸ਼ਟੀ ਨਹੀਂ ਕਰਦੇ।
ਪਹਿਲਾਂ ਤਾਂ ਬਾਈ ਮੈਂ ਤੁਹਾਨੂੰ ਦੱਸਦਾ, ਸਾਡੇ ਸਾਰੀ ਨਹਿਰ ਦੇ ਆਲੇ ਦੁਆਲੇ ਤੇ ਓਨੀ ਵੱਡੀ ਵੱਡੀ ਝੋਨਾ ਹੀ ਨਹੀਂ ਹੋਇਆ।
ਠੀਕ ਹੈ ਬਾਈ।
ਉਹ ਬਾਈ ਕੋਈ ਯੂਪੀ ਦਾ ਸੀਨ ਆਗਾ ਜਿਹੜਾ ਬੰਦਿਆਂ ਨੇ ਕੱਟ ਕੇ ਪਾਤਾ ਵੀ ਬਿਨਾਂ ਵਜ੍ਹਾ ਬਾਈ ਬਣ ਕੇ ਅਫਵਾਹ ਨਾ ਉਹ ਕਰੋ ਹਨਾ, ਵੀ ਹਰੀਗੜ੍ਹ ਵਾਲੀ ਨਹਿਰ ਤੇ।
ਇੱਕ ਬਾਈ ਟਰੈਕਟਰ ਤੋਂ ਮਰਗਿਆਟ ਵਾਲੀ ਬਣਾ ਕੇ ਪਾਈ ਵੀ ਹੈ, ਉਹ ਵੀ ਬਾਈ ਜਮਾ 100 ਨਹੀਂ 200% ਫੇਕ ਹੈ।
ਫੇਕ ਹੀ ਹੈ।
ਐਵੇਂ ਹੀ ਭਾਈ ਬਣ ਕੇ ਦੇਖਾ, ਇੱਥੇ ਸਾਡੀ ਜਾਨ ਨੂੰ ਬਣੀ ਪਈ ਹੈ। ਅਸੀਂ ਹੁਣ ਵੀ ਖੇਤ ਖੜੇ ਆ, ਅਸੀਂ ਪੰਜ ਚਾਰ ਬੰਦਿਆਂ ਤੋਂ ਬਿਨਾਂ ਖੇਤ ਨਹੀਂ ਆਉਂਦੇ। ਅਸੀਂ ਆਪਦੀ ਡਾਂਗ ਸੋਟੀ ਵੀ ਲੈ ਕੇ ਆਉਣਾ ਮਹਿਕਮੇ।
ਉਹ ਬਾਈ ਇੱਕ ਛੋਟੀ ਸੋਚ ਵਾਲੇ ਬੰਦੇ ਕਰਦੇ ਹੈਗੇ, ਜਿਨ੍ਹਾਂ ਨੂੰ ਐ ਵੀ ਖਣੀ ਆਈ ਉਹ ਕਰਤਾ।
ਕਿਸੇ ਨੂੰ ਕੋਈ ਮਜ਼ਾਕ ਲੱਗਦਾਗਾ, ਉਹ ਆ ਕੇ ਮੱਕੀ ਵਿੱਚ ਗੇੜਾ ਦੇ ਕੇ ਦੇਖ ਸਕਦਾਗਾ।
ਸਹੀ ਗੱਲ ਆ ਬਾਈ।
ਐਂ ਲੱਗਦਾਗਾ ਵੀ ਇਹ ਗੱਲਾਂ ਫੇਕ ਨੇ।
ਹਾਂ।
ਹੁਣ ਇਹ ਬਾਈ ਮੈਂ ਹੈਗਾ ਮੇਰੇ ਚਾਚੇ ਦਾ ਮੁੰਡਾ, ਇਹਦੀ ਮੱਕੀ ਹੈ ਇਹ 4-5 ਕਿੱਲੇ।
ਠੀਕ ਆ ਬਾਈ।
ਅਸੀਂ ਇਹ ਸੋਚਿਆ ਵੀ ਜੇ ਮੰਨ ਲਓ ਕੋਈ ਇਦੂੰ ਬਾਅਦ ਦੇ ਵਿੱਚ ਕੋਈ ਹਰਕਤ ਹੋਈ, ਚਾਹੇ ਸਾਡੀ ਕੱਚੀ ਹੈ ਚਾਹੇ ਸਾਡੀ ਪੱਕੀ ਹੈ, ਸਾਡਾ ਚਾਹੇ ਨੁਕਸਾਨ ਲੱਖ ਦਾ ਹੋ ਜੇ ਚਾਹੇ 2 ਦਾ ਹੋ ਜੇ, ਅਸੀਂ ਆਪਦਾ ਕੱਚੀ ਦੀ ਚਾਰ ਪਾ ਲਾਂਗੇ।
ਠੀਕ ਹੈ।
ਵੱਢਾਂਗੇ।
ਬਿਲਕੁਲ ਬਾਈ।
ਸਲਾਹ ਕਰ ਰਹੇ ਸੀ ਵੀ ਹੁਣ ਆਹ ਟੋਆ
ਪਿਛਲੇ ਪਾਸੇ ਬਣਾ ਤਿਆਰ।
ਅੱਛਾ, ਹੁਣੀ ਤਿਆਰ ਕੀਤਾ ਹਨਾ?
ਇਸੇ ਕਰਕੇ ਹੀ ਕਰਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਪੱਕੇ ਜੇ ਕੋਈ ਮੁੜ ਕੇ ਇਹੋ ਜਿਹੀ ਕੋਈ ਹਰਕਤ ਹੋਈ ਹੁਣ, ਹੁਣ ਆਪਾਂ ਘੋਲ ਨਹੀਂ ਕਰਦੇ, ਜਦੋਂ ਨਗਰ ਜੁੜ ਗਿਆ, ਚਾਹੇ ਆਪਾਂ ਦਾਤੀਆਂ ਨਾਲ ਵੱਢੀਏ, ਚਾਹੇ ਕੋਈ ਕਪੈਣ ਮੰਗਾਈਏ, ਇਹਨੂੰ ਨਾਲ ਦੀ ਨਾਲ ਚੋਪੜ ਦਾਂਗੇ, ਚਾਹੇ ਕੱਚੀ ਹੈ ਚਾਹੇ ਪੱਕੀ ਹੈ।
ਨਹੀਂ ਬਿਲਕੁਲ ਬਾਈ, ਹਾਂ।
ਪੂਰੀ ਅਸੀਂ ਇਹੀ ਹੁਣ ਸਲਾਹ ਕਰਾ, 2 ਘੰਟੇ ਹੋ ਟੋਆ ਟਾ ਜਮਾ ਰੈਡੀ ਕਰਿਆ ਬਾਈ ਸਾਰਾ।
ਨਹੀਂ ਨਹੀਂ, ਠੀਕ ਹੈ ਬਾਈ, ਠੀਕ ਹੈ ਬਿਲਕੁਲ। ਕਿੰਨੀ ਮੱਕੀ ਆ ਬਾਈ ਇਹ?
ਇਹ ਬਾਈ 5 ਕਿੱਲੇ ਬਾਈ।
5 ਕਿੱਲੇ।
5 ਕਿੱਲੇ ਮੱਕੀ ਆ, ਠੀਕ ਹੈ। ਬਾਕੀ ਬਾਈ ਜਿਵੇਂ ਤੁਹਾਡੇ ਪਿੰਡ ਦੇ ਪਹਿਲਾਂ ਮੈਂ ਸਵੇਰੇ ਸ਼ਾਮ ਦੇਖਦਾ ਸੀ, ਇੱਥੇ ਗੁਰੂ ਘਰ ਮੱਥਾ ਟੇਕਣ ਆਉਂਦੇ ਆਗੇ, ਉਹ ਤੇ ਵੀ ਅਸਰ ਪਿਆ ਲੋਕਾਂ ਦੇ ਕੋਲ?
ਬਾਈ ਬਿਲਕੁਲ, ਅਸੀਂ ਵੀ ਸ਼ਾਮ ਨੂੰ ਸੈਰ ਕਰਨ ਆਉਂਦੇ ਸੀਗੇ ਬਾਈ, ਸਾਡਾ ਵੀ ਆਉਣਾ ਜਾਣਾ ਬੰਦ ਹੈਗਾ।
ਸਾਡੀਆਂ ਬੁੜੀਆਂ ਆਉਂਦੀਆਂ ਸੀ ਬਾਈ, ਸਾਡੇ ਜਵਾਕ ਵੀ ਆਉਂਦੇ ਸੀ। ਹਾਂ। ਹੁਣ ਆਹ ਬਾਈ ਇਹ ਗੁਰਸੁੱਖ ਹੈ, ਇਹਨਾਂ ਦਾ ਪਰਿਵਾਰ ਆਉਂਦਾ ਸੀ, ਸਾਰੇ ਬੰਦੇ ਬਾਈ ਇੱਧਰ ਨੂੰ ਆਉਂਦੇ ਸੀ।
ਨਹੀਂ, ਬਿਲਕੁਲ ਬਾਈ।
ਕਿੰਨੇ ਦਿਨ ਹੋ ਗਏ ਹੁਣ ਆਏ ਨੂੰ ਤੁਹਾਨੂੰ, ਤੁਸੀਂ ਆਉਂਦੇ ਨਹੀਂ?
ਹੁਣ ਤੱਕ ਮੈਂ ਕਹਿੰਦਾ ਟਾਈਮ ਨਾਲ ਹੀ ਆਈਦਾ।
ਹੁਣ ਤਾਂ ਬਾਈ ਦਿਨ
ਵੀ ਸੁਨੇਹਾ ਆ ਜਾਂਦੇ ਹੋਗੇ। ਹਾਂ ਬਿਲਕੁਲ ਭਰਾਵੋ, ਬਾਈ ਬਣ ਕੇ ਇੱਕ ਉਹ ਗੱਲ ਹੋ ਜਾਂਦੀ ਆ ਵੀ ਜੇ ਕਹਿੰਦੇ ਹੁੰਦੇ ਨੇ ਜਿਸ ਤਨ ਲੱਗੇ ਸੋਈ ਜਾਣੇ ਹਨਾ, ਜਿਹੜੇ ਬੰਦਿਆਂ ਤੇ ਬਿਪਤਾ ਪਈ ਵੀ ਆ ਉਹ ਜਾਣਦੇ ਨੇ, ਜਿਨ੍ਹਾਂ ਦੇ ਖੇਤ ਨੇ ਇਹ ਉਹ ਜਾਣਦੇ ਨੇ, ਤੇ ਜਿਹੜੇ ਬੰਦਿਆਂ ਦੀ ਉਹ ਮੱਕੀ ਸੀ ਨਾ, ਜਿਹੜੇ ਬੰਦੇ ਜਾਮਣ ਕੋਲੋਂ ਮੰਨ ਲਓ ਬਾਈ ਮੱਕੀ ਵੱਢ ਕੇ ਲੈ ਕੇ ਜਾਂਦੇ ਹੁੰਦੇ ਸੀ, ਉਹਨਾਂ ਨੇ ਪਿੰਡ ਦੇ ਕੋਲੇ ਉਹਨਾਂ ਦੀ ਚਰੀ ਬੀਜੀ ਵੀ ਸੀ ਬਾਈ, ਚਰੀ ਨੂੰ ਵਾਢਾ ਲਾ ਲਿਆ, ਬੰਦਿਆਂ ਨੇ ਉਰੇ ਆਉਣਾ ਹੀ ਛੱਡਤਾ, ਕਹਿੰਦੇ ਵੀ ਖੇਤ ਜਾਣਾ ਹੀ ਨਹੀਂ ਹੈਗਾ ਬਾਈ। ਉਹ ਮੱਕੀ ਵਾਲਿਆਂ ਨੇ ਵਾਢਾ ਲਾਉਣ, ਮਲਕੀਤ ਤੂੰ ਕਹਿੰਦੀ ਬਾਈ, ਕਹਿੰਦਾ ਵੀ ਕੱਖ ਹੀ ਵੱਢਣੋਂ ਹਟ ਗਏ।
ਬਾਈ ਤੂੰ ਯਕੀਨ ਮੰਨੇਗਾ ਬਾਈ, ਚੱਲ ਐ ਸੀ, ਚੱਲ ਅੱਗੇ ਕੋਈ ਵਿਚਾਰਾ ਕੋਈ ਹਨਾ ਲੋੜਵੰਦ ਮੱਕੀ ਚੋਂ ਵੱਢ ਲੈਂਦਾ ਸੀ ਕੋਈ ਅੱਖ ਉੱਖ। ਤੁਸੀਂ ਐਂ ਦੇਖ ਲਓ ਵੀ ਸਾਡੇ ਜਿਹੜੇ ਰਮਦਾਸੀ ਸਿੰਘਾਂ ਦੇ ਘਰ ਨੇ, ਉਹ ਬੁੜੀਆਂ ਵੀ ਮੱਕੀ 'ਚ ਵੜਨੋਂ ਹਟ ਗਈਆਂ। ਅਗਲਾ ਕਹਿੰਦੇ ਸੰਨੀ ਉਰ ਲਾ ਦਾਂਗੇ ਆਪਦੀ ਜਾਨ ਦੇ ਉੱਤੋਂ ਦੀ ਤਾਂ ਨਹੀਂ ਕੁਛ।
ਸਹੀ ਗੱਲ ਆ ਬਾਈ।
ਉਹਨਾਂ ਨੇ ਦੇਖਿਆ ਗਾ, ਉਹ ਪਿੰਡ ਵੱਢਣ ਲੱਗ ਗਏ, ਉਹਨਾਂ ਦਾ ਇੱਕ ਖੇਤ ਪਿੰਡ ਹੈਗਾ ਉੱਥੋਂ।
ਜਿਹੜੇ ਮੁੰਡੇ ਨੇ ਕੱਲ੍ਹ ਦੇਖਿਆ ਹੈਗਾ।
ਉਹ ਬਾਈ ਉੱਥੋਂ ਵੱਢਦੇ ਹੁੰਦੇ ਸੀ ਪਹਿਲਾਂ ਦੇਖ।
ਠੀਕ ਹੈ, ਉਹ ਉੱਥੇ ਵਾਢਾ ਵੀ ਲੱਗਿਆ ਹੋਇਆ ਹੈਗਾ।
ਵਾਢਾ ਬੰਦ ਕਰਤਾ ਬਾਈ ਉਹਨਾਂ। ਉਹ ਕਹਿੰਦੇ ਵੀ ਜਿੰਨਾ ਚਿਰ ਆਹ ਮੱਕੀ ਨਹੀਂ ਵੱਢੀ ਜਾਂਦੀ, ਆ ਮੱਕੀ ਨਹੀਂ ਵੱਢੀ ਜਾਂਦੀ, ਓਨਾ ਚਿਰ ਅਸੀਂ ਚਰੀ ਨਹੀਂ ਚਾਰਦੇ। ਉਹਨਾਂ ਨੇ ਅੱਜ ਆਪਦਾ ਪਿੰਡ ਵਾਢਾ ਲਾ ਲਿਆ ਜਮਾ ਪਿੰਡ ਦੇ ਜਮਾ ਨੇੜੇ।
ਠੀਕ ਹੈ ਬਾਈ, ਠੀਕ ਹੈ। ਤੇ ਜਦੋਂ ਬਾਈ ਕੱਲ੍ਹ ਸ਼ਾਮ ਨੂੰ ਦੇਖਿਆ ਮਲਕੀਤ ਹਨਾ, ਉਦੋਂ ਮੈਨੂੰ ਐਂ ਦੱਸ ਵੀ ਜਿਵੇਂ ਦਿਨੇ ਤਾਂ ਬਾਈ ਕਹਿੰਦਾ ਸੀਗਾ ਵੀ ਇੱਧਰਲੇ ਪਾਸੋਂ ਇੱਧਰ ਗਿਆ ਹਨਾ, ਤੇ ਕੱਲ੍ਹ ਸ਼ਾਮ ਨੂੰ ਕਿੱਧਰ ਨੂੰ ਗਿਆ ਬਾਈ?
ਸ਼ਾਮ ਨੂੰ ਬਾਈ ਇਸੇ ਮੱਕੀ ਦੇ ਪਰਲੇ ਪਾਸੇ।
ਜਿਹੜੀ ਉਹ ਪਰਾਂ ਗਈ?
ਨਾ ਨਾ ਬਾਈ, ਆਹ ਜਿੱਥੇ ਸਫੈਦੇ ਨੇ।
ਹਾਂ।
ਸਫੈਦਿਆਂ ਦੇ ਪਰਲੇ ਪਾਸੇ ਬਿਲਕੁਲ।
ਝੋਨੇ 'ਚ, ਝੋਨੇ 'ਚ।
ਆਪਣੇ ਕੋਠੇ ਵਾਲੇ ਪਾਸੇ।
ਅੱਛਾ, ਝੋਨੇ ਵਾਲੇ ਪਾਸੇ।
ਝੋਨੇ ਵਾਲੇ ਪਾਸੇ।
ਝੋਨੇ 'ਚੋਂ ਫਿਰ ਕਿੱਧਰ ਨੂੰ ਗਿਆ?
ਝੋਨੇ 'ਚ ਬਾਈ ਮੂੰਹ ਦੇਖਿਆ ਗਿਆ ਬੰਦੇ ਨੇ, ਜਦੋਂ ਝੋਨੇ 'ਚ ਜਿਵੇਂ ਪਾਣੀ ਪੀਂਦਾ ਹੁੰਦਾ ਬਾਈ, ਉਹਨੇ ਜਦੋਂ ਬਾਹਰੇ ਮੂੰਹ ਕੱਢਿਆ ਝੋਨੇ ਕਣੀ ਨੂੰ, ਉਧਰ ਬੰਦੇ ਸੀਗੇ, ਜਦੋਂ ਬੰਦਿਆਂ ਨੇ ਦੇਖਿਆ ਖਨੀ ਤਾਂ ਉਹ ਬੰਦਿਆਂ ਨੂੰ ਦੇਖ ਕੇ ਬੈਕ ਹੋ ਗਿਆ।
ਹਾਂ।
ਖਾਨੀ ਉਹਨੂੰ ਕੋਈ ਮੰਨ ਕੇ ਚੱਲ ਆਉਂ ਬੈਕ ਹੋ ਗਿਆ, ਉਹ ਬਲਕਿ ਵਾਪਸ ਫੇਰ ਮੱਕੀ 'ਚ ਹੀ ਵੜ ਗਿਆ।
ਠੀਕ ਹੈ।
ਇੱਕ ਬਈ ਸਾਰਿਆਂ ਤੋਂ ਵੱਡੀ ਗੱਲ ਤੁਸੀਂ ਐ ਦੇਖੋਗੇ, ਸਾਨੂੰ ਕੁੱਤਾ ਇੱਥੇ ਨਾ ਬਾਬੇ ਦੇ ਨਾ ਕੁੱਤੇ ਅੱਗੇ ਸੁੰਨੇ ਰੋਟੀਆਂ ਰਾਟੀਆਂ।
ਹਾਂ ਹਾਂ ਹਾਂ।
ਸੱਤ ਇੱਥੇ ਫਿਰਦੀ ਰਹਿੰਦੇ।
ਤੁਸੀਂ ਪੱਕੇ ਹੀ ਕੁੱਤੇ ਦੀ 6-7।
ਠੀਕ ਹੈ।
ਅਸੀਂ ਨਾ ਬਾਈ ਕੁੱਤੇ ਹੀ ਨਹੀਂ ਦੇਖਿਆ, ਤੁਸੀਂ ਐ ਮੰਨ ਲਓ।
ਠੀਕ ਹੈ।
ਇੰਨੇ ਮੰਨ
ਨਹੀਂ, ਇੱਥੇ ਮੰਨ ਲਾ ਵੀ ਰੋਟੀ ਰੋਟੀ ਖਾਣ ਆਉਂਦੇ ਆ। ਹਾਂ ਹਾਂ ਹਾਂ, ਜਿਵੇਂ ਆਪਾਂ ਆਮ ਹੀ ਗੁਰੂ ਘਰਾਂ 'ਚ ਦੇਖਦੇ ਆ ਹਨਾ ਵੀ।
ਬਾਈ ਬਿਲਕੁਲ, ਜਿਵੇਂ ਸੂਰਾਂ ਦੀਆਂ ਵੱਟਾਂ ਵੁੱਟਾਂ ਖਰਾਬ ਕਰੀਆਂ ਪਈਆਂ ਹੁੰਦੀਆਂ ਸੀ ਕੋਈ ਸੂਰ ਸਾਰ, ਹਾਂ। ਇਹੋ ਜਿਹੀ ਗੱਲਬਾਤ ਹੀ ਨਹੀਂ ਹੈ।
ਬਾਕੀ ਬਾਈ ਜਿਹੜੀ
ਨਹੀਂ, ਤੁਹਾਡੇ ਤਾਂ ਇੱਧਰ ਮੰਨ ਲਓ ਸੂਰਾਂ ਦਾ ਵੀ ਨੁਕਸਾਨ ਹੁੰਦਾ ਸੀ, ਆਪਣੇ ਹਰੀਗੜ੍ਹ ਹੋ ਗਿਆ, ਤੁਹਾਡਾ ਭੱਠਲਾਂ ਹੋ ਗਿਆ ਬਾਈ।
ਇੱਕ ਬਾਈ ਗੱਲ ਹੋਰ ਆ, ਜਿਹੜੇ ਆਪਾਂ ਫਲੇੜੇ ਵਾਲੀ ਗੱਲ ਦੱਸ ਕੇ ਹਟੇ, ਜੇ ਵੀਰੇ ਕਿਸੇ ਨੇ ਬਾਈ ਨੇ ਪੁੱਛਣਾ ਵੀ ਫੋਨ ਕਰਕੇ, ਉੱਥੇ ਦਾ ਨੰਬਰ ਬੋਲ ਦਿੰਦੇ ਅਸੀਂ, 98769 49700। ਜਿਹੜੀ ਉੱਥੇ ਦੀ ਘਟਨਾ ਸੀ, ਕਿਉਂ ਅਸੀਂ ਸਾਡੇ ਪਿੰਡ ਦੀ ਦੱਸਤੀ, ਉੱਥੇ ਨੇ ਕਿਸੇ ਨੇ ਪੁੱਛਣਾ ਕਿਸੇ ਨੂੰ, ਨੰਬਰ ਦੁਬਾਰੇ ਫੇਰ ਬੋਲਦੇ ਆ, 98769 49700।
ਬਿਲਕੁਲ।
ਰਾਜੂ ਮੁੰਡੇ ਦਾ ਨਾਮ ਹੈ, ਮੇਰੇ ਮਾਮੇ ਦਾ ਮੁੰਡਾ ਹੈ, ਉਹਨੂੰ ਤੁਸੀਂ ਪੁੱਛ ਲਿਓ ਵੀ ਉੱਥੇ ਦੀ ਕੀ ਘਟਨਾ ਸੀ।
ਵੀ ਕੀ ਘਟਨਾ ਹੋਈ ਸੀ। ਬਿਲਕੁਲ ਬਾਈ। ਤੇ ਇੱਕ ਬੇਨਤੀ ਕਰਦੇ ਆ ਬਾਈ, ਜਿਹੜੇ ਵੀਰ ਮਜ਼ਾਕ ਚ ਲੈਂਦੇ ਆ ਨਾ, ਉਹ ਬਾਈ ਬਣ ਕੇ ਚਾਹੇ ਤਾਂ ਉਰੇ ਆਏ ਹੀ ਨਾ ਕਰੋ। ਤੇ ਇੱਕ ਜਿਹੜੇ ਸਾਡੇ YouTube ਵਾਲੇ, Facebook ਵਾਲੇ ਆਪਾਂ ਕਹਿ ਦਈਏ ਬਾਈ, ਗਲਤ ਗੱਲ ਫੈਲਾਉਂਦੇ ਆਗੇ ਵੀ ਹਰੀਗੜ੍ਹ ਵਾਲੀ ਨਹਿਰ ਤੇ ਦੇਖਿਆ, ਵੀਰ ਬਣ ਕੇ ਇਹੋ ਜਿਹੀਆਂ ਗੱਲਾਂ ਨਾ ਪਾਇਆ ਕਰੋ, ਕਿਉਂ ਇਹ ਕਿਸੇ ਦੀ ਜ਼ਿੰਦਗੀ ਬਾਗੀ, ਕਿਸੇ ਦਾ ਕੁਝ ਹੋਰ ਹੋ ਗਿਆ ਤਾਂ ਮੁੜ ਕੇ ਗੱਲ ਕੱਲ ਨੂੰ ਦੇਣੀ ਪਊਗੀ। ਮਲਕੀਤ ਬਾਈ, ਆਪਾਂ ਹੀ ਵੀਡੀਓ ਪਾਈ ਜਾਂਦੇ ਆ ਨਾ, ਜੇ ਮੰਨ ਲਾ ਇਹ ਬਾਈ ਝੂਠ ਹੋਇਆ ਨਾ, ਤੇ ਸਿੱਧਮ ਸਿੱਧਾ ਉਹ ਬਣਦਾ, ਕਾਰਵਾਈ ਹੁੰਦੀ ਆ ਵੀ ਜਾਣਬੁੱਝ ਕੇ ਲੋਕਾਂ ਦੇ ਵਿੱਚ ਬੇਖੌਫ ਪੈਦਾ ਕਰ ਰਹੇ ਨੇ।
ਹੁਣ ਤੁਸੀਂ ਬਾਈ ਇੱਕ ਗੱਲ ਹੋਰ ਆ, ਵਿੱਚ ਪਤਾ ਕੀ ਕਹੀ ਜਾਂਦੇ ਨੇ ਆ ਕਿ ਤੁਸੀਂ ਕਹਿ ਦਿਓ ਵੀ ਇੱਥੋਂ ਭੱਜ ਗਿਆ। ਕਹਿੰਦੇ ਵੀ ਐਂ ਕਹਿ ਦਿਓ ਵੀ ਤੁਸੀਂ ਸੇ ਮੰਨ ਕੇ ਚੱਲੋ, ਕਹਿੰਦੇ ਵੀ ਤੁਸੀਂ ਐਂ ਕਹਿ ਦਿਓ ਵੀ ਦਾਨਗੜ੍ਹ।
ਵੀ ਦਾਨਗੜ੍ਹ ਭੱਗ ਗਿਆ ਫਲਾਣੇ ਥਾਂ।
ਅਸੀਂ ਆਖਿਆ ਵੀ ਕਿਉਂ ਕਹਿ ਦਈਏ? ਕਹਿੰਦੇ ਜੇ ਮੰਨ ਲਓ ਕੋਈ ਇੱਥੇ ਮਾਰ ਕੇ ਸਿੱਟ ਗਿਆ ਤਾਂ ਪ੍ਰਸ਼ਾਸਨ ਤੁਹਾਡੇ ਤੇ ਪਰਚਾ ਦੇ ਦੂ।
ਅੱਛਾ।
ਕਿਉਂ ਬਈ, ਕਾਹਦਾ ਪਰਚਾ ਦੇ ਦੂ? ਅਸੀਂ ਕਿਉਂ ਝੂਠ ਬੋਲੀਏ?
ਬਿਲਕੁਲ।
ਅਸੀਂ ਤਾਂ ਹੁਣ ਡਰੀ ਵੇ, ਆਪਾਂ ਉਧਰਲੇ ਲੋਕਾਂ ਨੂੰ ਕਿਉਂ ਡਰਾਈਏ?
ਬਿਲਕੁਲ ਬਾਈ।
ਬੰਦੇ ਇਹੋ ਜਿਹੀਆਂ ਸਲਾਹਾਂ
ਨਹੀਂ, ਉਹ ਮਾਰਨ ਨੂੰ ਕਿਹੜਾ ਕੋਈ ਕੁੱਤਾ ਬਿੱਲੀ ਆ ਬਾਈ ਵੀ ਆਲਾ ਸੋਟੀਆਂ ਨਾਲ ਮਾਰ ਦੂ।
ਨਾ, ਕਹਿੰਦੇ ਸੋਨੂੰ ਫਸਾ ਜੂ ਇੱਥੇ, ਕਹਿੰਦੇ ਤੁਸੀਂ ਮਤਲਬ ਕਹਿੰਦੇ ਤੁਸੀਂ ਫਸ ਜਾਓਗੇ ਜੇ ਕਿਸੇ ਨੇ ਮਾਰ ਕੇ ਇੱਥੇ ਹੋਰ ਵੀ ਸਿੱਟ ਗਿਆ।
ਇੱਕ ਤਾਂ ਆਪਣੇ ਲੋਕਾਂ ਦੀ ਆਹ ਬਾਹਲੀ ਮਾੜੀ ਸੋਚ ਆ ਯਾਰ।
ਮਾੜੀ ਗੱਲ ਹੈ, ਹੌਸਲਾ ਦਾ ਕੀ ਦੇਣਾ, ਸੋਗਾ ਡਰਾ ਜਾਂਦੇ ਨੇ ਮੰਨ ਕੇ ਚੱਲੋ ਬੰਦੇ ਨੂੰ।
ਨਾ ਤਾਂ ਬਾਈ ਉਹਦੇ ਫਾਇਰ ਵੱਜੇ ਜੇ ਆਪਾਂ ਕਹੀਏ ਹਨਾ, ਰਫਲ ਦੀ ਗੋਲੀ ਤੋਂ ਵੱਧ ਸਪੀਡ ਆ ਬਾਈ ਉਹਦੀ ਯਾਰ। ਨਾ ਤਾਂ ਉਹਦੇ ਫਾਇਰ ਵੱਜੇ, ਨਾ ਕੋਈ ਟਾਕੂਆ ਵੱਜੇ, ਨਾ ਕੋਈ ਹੋਰ ਵੱਜੇ ਹਨਾ। ਠੀਕ ਹੈ ਵੀ ਇੱਕ ਜਿਹੜਾ ਬੰਦਾ ਦੂਜਾ ਹੁੰਦਾ, ਅਗਲੇ ਨੂੰ ਗੱਲਾਂ ਔੜਦੀਆਂ ਹੁੰਦੀਆਂ ਨੇਗੀਆਂ ਵੀ ਯਾਰ ਮਲਕੀਤ ਹੋਰੀ ਐਂ ਕਹਿੰਦੇ ਨੇ ਉਧਰ ਵਗ ਗਿਆ, ਵੀ ਇਹ ਖੇਤ ਆਉਣ ਲੱਗ ਜਾਣ ਬਾਈ, ਕੋਈ ਨਾ ਕੋਈ ਇਹਨਾਂ ਦਾ ਨੁਕਸਾਨ ਹੋ ਜਾਊਗਾ।
ਕਈ ਬੰਦੇ ਮੰਨ ਕੇ ਚਲੋ ਇਹ ਵੀ ਕਹਿੰਦੇ ਨੇ ਪਤਾ ਨਹੀਂ ਵੀ ਇਹ ਫੇਮਸ ਹੋਣ ਦੇ। ਅਸੀਂ ਬਾਈ ਫੇਮਸ ਹੋ ਕੇ ਕੀ ਕਰਨਾ ਸੀ? ਆਪਦੇ ਖੇਤੀਬਾੜੀ ਵਾਲੇ ਬੰਦੇ ਆ ਯਾਰ।
ਸਹੀ ਗੱਲ
ਕੰਮ ਆਹੀ ਨਹੀਂ ਲੋਟ ਆਉਂਦਾ ਸਾਰਾ ਦਿਨ। ਅਸੀਂ ਫੇਮਸ ਹੋ ਕੇ ਕੀ ਕਰਨਾ, ਸਾਡਾ ਤਾਂ ਟਾਈਮ ਨਹੀਂ।
ਕਿੱਥੇ ਆਪਦਾ ਕੰਮ ਚੱਲੀ ਜਾਂਦਾ ਸੀ ਖੇਤ ਦਾ ਬਾਈ, ਹੁਣ ਉਹ ਵੀ ਮੰਨ ਲਾ ਵਿੱਚ ਰੋਕਣਾ ਪੈ ਗਿਆ ਕਿ ਨਹੀਂ?
ਮਿਸਤਰੀ ਤੂੰ ਦੇਖ ਲੈ, ਕੱਲ ਸਾਰਾ ਦਿਨ ਨਹੀਂ ਕੰਮ ਹੋਇਆ, ਅੱਜ ਵੀ ਉਹ ਵਿਚਾਰੇ ਡਰ ਡਰ ਕੇ ਕੰਮ ਕਰਦੇ ਨੇ, ਦੋ ਤਿੰਨ ਕੁ ਦਿਨਾਂ ਦਾ ਕੰਮ ਰਹਿ ਗਿਆ। ਇਸੇ ਕਰਕੇ ਅਸੀਂ ਆਹ ਟੋਆ ਤਿਆਰ ਕਰਿਆ ਵੀ ਜਦੋਂ ਹੁਣ ਇਹੋ ਜਿਹੀ ਘਟਨਾ ਵਾਪਰ ਵੀ ਆਪਾਂ ਘੋਲ ਨਹੀਂ ਕਰਨੀ।
ਨਹੀਂ ਨਹੀਂ, ਬਿਲਕੁਲ ਬਾਈ, ਇਹਦਾ ਨਾ ਮੈਂ ਕਹਿੰਦਾ ਤੁਸੀਂ ਜਿਹੜੀ ਉਹ 4x4 tractor ਤੇ ਮਸ਼ੀਨ ਲੱਗਦੀ ਹੈ ਨਾ, ਉਹ ਕਰਕੇ ਪਤਾ ਨਾ ਬਾਈ, ਇਧਰੋਂ ਚਾਹੇ ਐਂ ਸ਼ੁਰੂ ਕਰ ਲਿਓ ਵੀ ਜਿਆਦੇ ਉੱਪਰ ਦੀ ਘੇਰਾ ਬਣਾਉਣ ਦੀ ਥਾਂ ਤੇ ਵੀ ਨਾ।
ਗੱਲ ਹੋਈ ਵੀ ਆ ਬਾਈ। ਮਸ਼ੀਨ ਵਾਲੇ ਨਾਲ ਉਹ ਬਾਈ ਕਹਿੰਦਾ ਵੀ ਤੁਸੀਂ ਨਾਲ ਦੀ ਨਾਲ ਫੋਨ ਕਰ ਦਿਓ, ਕਹਿੰਦਾ ਕੋਈ ਦਿੱਕਤ ਨਹੀਂ।
ਠੀਕ ਹੈ।
ਨਾਲ ਦੀ ਨਾਲ ਵੱਢ ਕੇ
ਲੰਘ ਜਾਣ ਦਿਓ ਹਜੇ ਇਹਨੂੰ ਇੱਕ ਦੋ ਦਿਨ, ਮੈਂ ਕਹਿੰਦਾ ਹੋਰ ਹੋ ਜਾਣ ਦਿਓ। ਕਿੰਨੇ ਇੱਕ ਦਿਨਾਂ ਦੀ ਹੋ ਗਈ ਮੇਰੇ ਹਿਸਾਬ ਨਾਲ ਇਹ?
65 70 ਦਿਨਾਂ ਦੀ ਹੋ ਗਈ।
ਹਾਂ ਬਾਈ, 70 ਦਿਨਾਂ ਦੀ ਹੋਈ।
ਹਨਾ? ਕਿਉਂ ਐਂ ਕਹਿੰਦਾ 62 ਦਿਨਾਂ ਤੋਂ ਬਾਅਦ ਤਾਂ ਬਾਈ ਮੰਨ ਲੈ ਤੇ ਛੱਲੀਆਂ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ। 5 ਕੁ ਦਿਨ ਹੋਰ ਲੰਘ ਜਾਣ ਦੇ, 75 ਕੁ ਦਿਨਾਂ ਦੀ ਤਾਂ ਪਾ ਦਿਓ, ਵਧੀਆ ਹੋਊਗਾ।
ਚਲੋ ਬਾਈ, ਕੋਈ ਇਹੋ ਜਿਹੀ ਹਰਕਤ ਹੋਈ, ਆਪਾਂ ਨੂੰ ਲੱਗਿਆ ਵੀ ਹੁਣ ਵੀ ਇਹੋ ਜਿਹੀ ਕੋਈ ਹਰਕਤ ਹੈਗੀ ਆ, ਤਾਂ ਆਪਾਂ ਘੋਲ ਨਹੀਂ ਕਰਦੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ ਨਹੀਂ, ਬਿਲਕੁਲ ਬਾਈ ਯਾਰ, ਬਿਲਕੁਲ। ਕਿਉਂ ਬਾਈ, ਮੇਨ ਰੋਡ ਤੇ ਆ ਤੇ ਸਭ ਤੋਂ ਵੱਡੀ ਗੱਲ ਬਾਈ, ਬਾਬਾ ਗੁਲਾਬ ਸਿੰਘ ਜੀ ਦੇ ਗੁਰੂ ਘਰੇ ਸਾਰਾ ਪਿੰਡ ਆਪਾਂ ਕਹਿ ਦਈਏ ਵੀ ਮੱਥਾ ਟੇਕਣ ਆਉਂਦਾ। ਤਪ ਸਥਾਨ ਆ ਬਾਬਾ ਗੁਲਾਬ ਸਿੰਘ ਜੀ ਦਾ ਤੇ ਸੰਤ ਬਾਬਾ ਆਤਰ ਸਿੰਘ ਜੀ ਦੇ ਸੇਵਕ ਹੋਏ ਨੇਗੇ ਇਹ, ਤੇ ਬਹੁਤ ਵੱਡੀ ਭਾਗਾਂ ਵਾਲੀ ਧਰਤੀ ਹੈਗੀ ਭਰਾਵੋ, ਇੱਥੇ ਸਾਰਾ ਪਿੰਡ ਆਉਂਦਾਗਾ। ਸੋ ਠੀਕ ਆ ਮਲਕੀਤ ਬਾਈ?
ਠੀਕ ਹੈ ਜੀ।
ਠੀਕ ਆ ਬਾਈ, ਤੇ ਧੰਨਵਾਦ ਆ ਤੁਹਾਡਾ ਬਾਈ ਜਿਹੜਾ ਤੁਸੀਂ ਐਡਾ ਵੱਡਾ ਫੈਸਲਾ ਲਿਆ ਹਨਾ।
ਅਸੀਂ ਬਾਈ ਨੂੰ ਫੋਨ ਕਰਿਆ ਜਦੋਂ ਅਸੀਂ ਹੁਣ ਵੀ ਅਸੀਂ ਇਸੇ ਕਰਕੇ ਬੁਲਾਇਆ ਸੀ ਬਾਈ ਨੂੰ। ਸਾਰਿਆਂ ਤੋਂ ਵੱਡਾ ਤਾਂ ਬਾਈ ਤੁਹਾਡਾ ਧੰਨਵਾਦ ਵੀ ਜਿਹੜਾ ਹਨਾ ਤੁਸੀਂ ਪੂਰਾ ਮੰਨ ਕੇ ਚੱਲੋ ਜਿਹੜੇ ਲਵੇ ਲਾਉਣ ਦੇ ਪਿੰਡ ਨੇ ਜਾਂ ਹੋਰ, ਵੈਸੇ ਤਾਂ ਤੁਹਾਨੂੰ ਚਲੋ ਆਲ ਵਰਲਡ 'ਚ ਹੀ ਦੇਖਦੇ ਨੇ, ਲਵੇ ਲਾਉਣ ਦੇ ਪਿੰਡ ਆਪਣੇ ਜ਼ਿਆਦਾ ਦੇਖਦੇ ਆ ਹਨਾ।
ਨਹੀਂ, ਬਿਲਕੁਲ ਬਾਈ।
ਬੰਦਾ ਸੁਚੇਤ ਰਹੇ।
ਸਭ ਤੋਂ ਵੱਡੀ ਗੱਲ ਤਾਂ ਐਂ ਆ ਬਾਈ, ਮੈਂ ਤਾਂ ਕਹਿੰਦਾ ਵੀ ਸਹੀ ਚੀਜ਼ ਦਿਖਾਓ ਹਨਾ, ਵੀ ਐਵੇਂ ਬਾਈ ਦੇਖ ਮੈਂ ਉਹੀ ਅਫਵਾਹਾਂ ਫੈਲਾਈ ਜਾਵਾਂ ਬਾਈ, ਇੱਧਰ ਵਗ ਗਿਆ, ਉੱਧਰ ਵਗ ਗਿਆ।
ਅਸੀਂ ਗੱਲ ਦੋ ਮਤਲਬ ਕਿ ਚਲੋ ਦੋ ਬੰਦਿਆਂ ਨੇ ਕੱਲ, ਤਿੰਨ ਨੇ ਦੇਖਿਆ ਆਪਣੇ ਨੇ ਹਨਾ, ਤਿੰਨ ਨੇ ਉਹਨਾਂ ਨੇ ਦੇਖ ਲਿਆ ਤੇ ਚੌਥੇ ਨੇ ਕੱਲ ਕੱਟੂ ਦਾ ਮੁੰਡਾ ਹੈ, ਬੂਟਾ ਉਹਦਾ ਨਾਂ ਹੈ, ਨਾਲੇ ਤੇ ਖੇਤ ਹੈ।
ਠੀਕ ਹੈ।
ਉਹਨੇ ਦੇਖਿਆ, ਉਹ ਵੀ ਖੇਤ ਹੋਊਗਾ, ਤੁਹਾਨੂੰ ਉਹਨੂੰ ਵੀ ਮਿਲਿਆ ਦਿੰਦੇ ਆ। ਅਸੀਂ ਉਹਨੂੰ ਕਹੀ ਜਾਈਏ ਅਸੀਂ ਵੀਡੀਓ ਦੇ ਵਿੱਚ ਮਸ਼ਹੂਰ ਹੋਣ ਦੇ ਮਾਰੇ ਵੀ ਅਸੀਂ ਨਹੀਂ ਬਾਈ ਦੇਖਿਆ।
ਠੀਕ ਹੈ।
ਨੰਬਰ ਠੀਕ ਹੈ ਇਹ?
ਹਾਂ, ਨਹੀਂ ਨਹੀਂ, ਬਿਲਕੁਲ ਬਾਈ, ਬਿਲਕੁਲ, ਹਾਂ।
ਅਸੀਂ ਨੀ ਬਾਈ ਦੇਖਿਆ। ਦੇਖੋ ਜਿਹੜੇ ਬੰਦੇ ਨੇ ਦੇਖਿਆ, ਪਰ ਅਸੀਂ ਨਾਲ
ਉਹਨਾਂ ਦੀਆਂ ਤਾਂ ਬਾਈ ਜਿਵੇਂ ਉਹ ਕੱਲ ਮੁੰਡਾ ਕਹਿੰਦੀ ਮੇਰੇ ਲੱਤਾਂ ਕੰਬੀ ਜਾਂਦੀਆਂ ਨੇ ਨਾ, ਉਹਨਾਂ ਦਾ ਤਾਂ ਬਾਈ ਹੀਆ ਹੀ ਨਹੀਂ ਪੈਂਦਾ ਜੀ ਮੁੜ ਕੇ।
ਵੀ ਇਹ ਨਹੀਂ ਹੈਗਾ ਵੀ ਸਾਨੂੰ ਡਰ ਨਹੀਂ ਲੱਗਦਾ।
ਹਾਂ।
ਸਾਨੂੰ ਸਿਰਫ ਇਸ ਕਰਕੇ ਵੀ ਅਸੀਂ ਰੋਡ ਦੇ ਉੱਤੇ ਆ।
ਰੋਡ ਦੇ ਉੱਤੇ ਹੋ, ਹਾਂ।
ਜਿਹੜਾ ਵੀ ਕੋਈ ਖੇਤ ਹੈਗਾ ਉਹਦਾ ਜਾ ਕੇ ਦਿਖਾ ਦਿਓ ਵੀ ਸਾਨੂੰ ਇੱਕ ਬੰਦਾ
ਹੁਣ ਇੱਧਰ ਬਾਈ ਚਾਰ ਪੰਜ ਘਰਾਂ ਦੇ ਖੇਤ ਨੇ ਆ ਪਹੀ ਤੇ, ਤੁਸੀਂ ਦੇਖੋ, ਕੋਈ ਨਹੀਂ ਜਾਂਦਾ ਇੱਧਰ।
ਕੋਈ ਨਹੀਂ
ਕੋਈ ਨਹੀਂ ਜਾਂਦਾ, ਸਹੀ ਗੱਲ ਆ ਬਾਈ ਯਾਰ।
ਬਹੁਤ ਬਹੁਤ ਬਾਈ ਆਈ ਵੇ ਉਹ ਹੁਣ ਮੈਨੂੰ ਲੱਗਦਾ ਅਸੀਂ ਸਾਰੇ ਜਣੇ ਖੜੇ ਸੀ ਤਾਂ ਛੱਡ ਕੇ ਗਏ ਨੇ, ਨਹੀਂ ਇੱਧਰ ਤੁਸੀਂ ਦੇਖ ਲਓ ਕੋਈ ਨਹੀਂ ਜਾਂਦਾ।
ਸਹੀ ਗੱਲ ਆ ਬਾਈ, ਇਧਰੋਂ ਤੂੰ ਐ ਲਾ ਲਾ ਬਾਈ ਮੁਸ਼ਕਿਲ ਨਹੀਂ ਨਿਕਲਣਾ ਵੀ ਯਾਰ ਕਿੱਧਰ ਨੂੰ ਗਿਆ ਹਨਾ।
ਖੜੇ ਨੇ, ਕੱਖ ਵੱਢਣ ਵਾਲੀ ਬੁੜੀ ਵੀ ਨਹੀਂ ਆਉਂਦੀ ਇੱਧਰ ਬਾਈ।
ਸਹੀ ਗੱਲ ਹੈ ਬਿਲਕੁਲ ਬਾਈ, ਖੌਫ ਤਾਂ ਖੌਫ ਹੀ ਆ ਬਾਈ, ਕਹਿੰਦੇ ਉਹੀ ਗੱਲ ਆ ਵੀ ਜਿਹਦੇ ਲੱਗਦੀ ਆ ਉਹਨੂੰ ਪਤਾ ਲੱਗਦਾ ਹਨਾ।
ਘੋਲ ਕਰਨੀ ਹੈ।
ਹਾਂ, ਹੁਣ ਤਾਂ ਬਾਈ ਤੂੰ ਐ ਗੁਜਰਾਤ ਦੇ ਵਿੱਚ ਬੰਦੇ ਨੇ ਮੈਨੂੰ ਦੱਸੀ ਦੀ, ਗੁਜਰਾਤ ਦੇ ਵਿੱਚ ਇੱਕ ਬਾਈ ਗਿਰ ਏਰੀਆ ਗਾ ਜੂਨਾਗੜ੍ਹ ਦੇ ਲਵੇ, ਕਹਿੰਦਾ ਬਾਈ ਮੈਂਸ ਦਾ ਤੂੰ ਲਾ ਲਾ ਕਿੰਨਾ ਵਜਨ ਹੁੰਦਾ ਹਨਾ, ਤੇ ਮੈਂਸ ਨੂੰ ਚੱਕ ਕੇ ਕੰਧ ਟੱਪ ਗਿਆ ਦੀ, 11 ਫੁੱਟੀ ਕੰਧ।
ਦੇਖ ਬੰਦਾ ਕੀ ਚੀਜ਼।
ਮੈਂਸ ਨੂੰ ਚੱਕ ਕੇ। ਹਾਂ, ਤੇ ਜਦੋਂ ਦਹਾੜਦਾ ਨਾ 11 ਕਿਲੋਮੀਟਰ ਤੱਕ ਆਵਾਜ਼ ਜਾਂਦੀ ਹੈ, 11 ਕਿਲੋਮੀਟਰ ਤੱਕ ਆਵਾਜ਼ ਜਾਂਦੀ ਹੈ।
ਇੱਕ ਗੱਲ ਹੋਰ ਦੇਖੋ ਕਿ ਜਦੋਂ ਮੰਨ ਜਾਂਦੇ ਪਾ ਉਹ ਫੜ ਲਿਆ ਸ਼ੇਰ ਬਾਈ, ਉਹ
ਮਖੌਲ ਕਰਦੇ ਨੇ, ਗਲਤ ਕਮੈਂਟ ਕਰਦੇ ਨੇ, ਆ ਕੇ ਉਰੇ ਦੇਖ ਲੈਣ, ਪਤਾ ਲੱਗ।
ਨਾ ਨਾ, ਕਹਿਣਗੇ ਬਾਈ ਫੜ ਲਿਆ ਸ਼ੇਰ ਬਾਈ।
ਉਹ ਮੈਂ ਵੀ ਕਈ ਨੂੰ ਕਹਿਣਾ ਹੁੰਦਾ, ਮੈਂ ਤੁਹਾਨੂੰ ਲੱਖ ਰੁਪਇਆ ਦੇ ਦਾਂਗੇ, ਆ ਜਾਓ। ਮੈਨੂੰ ਬਾਹਲੇ ਕਹਿੰਦੇ ਨੇ। ਹਾਂ।
ਆਜੋ ਫੜ ਲੈ।
ਬਿਲਕੁਲ ਬਾਈ, ਉਦੋਂ ਬਾਈ ਕਿਸੇ ਨੇ ਨਹੀਂ ਖੜਨਾ, ਕੱਲੇ ਜਿਗਰੇ ਵਾਲੇ ਬੰਦੇ ਹੀ ਖੜਨਗੇ, ਨਹੀਂ ਸਭ ਹੱਡੀਆਂ ਨੂੰ ਥੁੱਕ ਲਾ ਕੇ ਭੱਜ ਜਾਣਗੇ, ਤੈਨੂੰ ਦੱਸਾਂ ਗੱਲ। ਹਾਂ।
ਜਿਗਰਾ ਵੀ ਫੇਲ ਹੋ ਜਾਂਦਾ।
ਨਾ ਨਾ, ਬਿਲਕੁਲ ਬਾਈ।
ਦੀ ਵਾਹੀ ਤੇ ਵੀ ਬੰਦਾ ਖੜ ਕੇ ਦਿਖਾ ਦੇ।
ਬਾਈ ਹੁਣ ਕੈ ਵੱਜਣੇ ਦੇਖ ਲੈ, ਕੋਈ ਨਹੀਂ ਚਿੜੀ ਚੁਗਦੀ ਇੱਧਰ।
ਕੋਈ ਨਹੀਂ ਹੈਗਾ ਬਿਲਕੁਲ ਬਾਈ, ਸਾਰੇ ਖੇਤਾਂ ਦੇ ਵਿੱਚ ਕੁਝ ਨਹੀਂ ਦੀਂਹਦਾ, ਬਿਲਕੁਲ ਸਿਖਰ ਦੁਪਹਿਰਾ ਪੂਰਾ ਫੁੱਲ।
ਬਾਈ ਚਲੋ, ਜਿਹੜੇ ਬੰਦੇ ਹੁਣ ਆਉਂਦੇ ਨੇ ਕੱਖ ਕੁੱਖ ਵੱਢਣ, ਜਿਹੜੇ ਬੰਦੇ ਜ਼ਿਮੀਂਦਾਰ ਭਰਾ, ਹਰੇਕ ਲਵੇ ਗੰਡਾਸਾ ਹੈ।
ਹਾਂ।
ਸਾਡੇ ਰੋਹੀ ਪੰਜ ਚਾਰ ਗੰਡਾਸੇ ਲੋਕਾਂ ਨੇ ਤਿਆਰ ਕਰਾ ਲਏ ਗੁਰੂ ਘਰ ਦੇ ਲਵੇ।
ਮੈਂ ਇਹੀ ਗੱਲ ਕਹੀ ਸੀ। ਠੀਕ ਹੈ।
ਰਾਮ ਜੀ ਨੇ ਸਾਡੇ ਪੰਡਿਤ ਜੀ।
ਠੀਕ ਹੈ।
ਉਹਨਾਂ ਦੀ ਦੁਕਾਨ ਹੈ ਲੋਹੇ ਦੀ।
ਠੀਕ ਹੈ।
ਉਹਨਾਂ ਤੋਂ ਸਪੈਸ਼ਲ ਨਾਲੀਆਂ ਲੂਣੀਆਂ ਲਵਾ ਕੇ ਨਾ ਪੰਜ ਚਾਰ ਗੰਡਾਸੇ, ਜਿਹੜੇ ਬੰਦੇ ਇੱਧਰੋਂ ਆਉਂਦੇ ਨੇ, ਆਪਦੇ ਗੰਡਾਸੇ ਤਿਆਰ ਕਰਾ ਲਏ।
ਨਾਲੇ ਨਾ ਬਾਈ ਜਮਾ ਇਹ ਕਹਿ ਦਿੰਦੇ ਨੇ ਜੀ ਗੰਡਾਸਾ ਨਹੀਂ ਚੱਲਣਾ, ਜੇ ਨਹੀਂ ਚੱਲਣਾ, ਬਹੁ ਨਹੀਂ ਚੱਲਣਾ। ਗੱਲ ਕਹਾਣੀ ਇਹ ਹੈਗੀ ਵੀ ਬੰਦੇ ਨੂੰ ਆਪਣੀ ਸੇਫਟੀ ਵਾਸਤੇ ਕੁਛ ਨਾ ਕੁਛ ਤਾਂ ਜੇ ਅਸੀਂ ਕੋਈ ਲੈ ਕੇ ਆਉਣੇ ਆਗੇ ਚੀਜ਼, ਤਾਂ ਵੀ ਅਗਲਾ ਮਜ਼ਾਕ ਬਣਾਉਂਦਾਗਾ ਵੀ ਇਹਨੇ ਇਹ ਚੱਕੀ ਫਿਰਦੇ ਨੇ, ਇਹਦੇ ਨਾਲ ਮਾਰ ਦੋਗੇ।
ਕੁਛ ਨਾ ਕੁਛ ਤਾਂ ਰੱਖਣਾ ਪਊਗਾ।
ਹਾਂ, ਇਹ ਗੱਲ ਹੈ ਕੋਈ ਬਾਈ ਇਹ।
ਮੈਂ ਕਿਹਾ ਕੁਛ ਤਾਂ ਚਾਹੀਦਾ ਹੈ ਖਾਲੀ ਉਸ ਨਾਲੋਂ, ਬਿਲਕੁਲ ਬਾਈ। ਸੋ ਠੀਕ ਆ ਬਾਈ ਜੀ, ਮਿਹਰਬਾਨੀ, thank you.
ਧੰਨਵਾਦ ਜੀ ਬਾਈ।
ਭਰਾਵੋ, ਆਹ ਰਾਹ ਤੇ ਨਾ ਉਹ ਬਾਈ ਦਾ ਖੇਤ ਹੈ, ਜਿਹਨੇ ਬਾਈ ਕੱਲ ਆਥਣੇ ਮੰਨ ਲਓ ਵੀ ਦੇਖਿਆ ਸੀਗਾ ਝੋਨੇ ਦੇ ਵਿੱਚੋਂ ਪਾਣੀ ਪੀ ਕੇ ਜਾਂਦਾ ਬਾਈ, ਹਨਾ। ਤੇ ਉਹ ਬਾਈ ਕੋਲ ਚੱਲਿਆਂਗੇ ਹੁਣ ਆਪਾਂ ਪੁੱਛਣ ਵੀ ਕੀ ਉਹ ਆ। ਬਾਈਆਂ ਨੇ ਤਾਂ ਆਪਾਂ ਨੂੰ ਸਾਰੀ ਗੱਲ ਬਾਤ ਦੱਸਤੀ। ਤੇ ਜਿਵੇਂ ਬਾਈ ਨੇ ਦੱਸਿਆ ਸੀ ਨਾ ਵੀ ਆਹ ਮੱਕੀ ਹੈਗੀ ਜਿਹੜੀ, ਤੇ ਇਹਦਾ ਉਹ ਸਾਹਮਣਾ ਏਰੀਆ ਹੈਗਾ ਜਿਹੜਾ, ਉੱਥੋਂ ਉਹਨੇ ਦੇਖਿਆ ਸੀਗਾ, ਉਹ ਉੱਥੇ ਸਾਹਮਣੇ ਜਿਹੜਾ, ਹੁਣ ਥੋੜੀ ਗੱਡੀ ਹਿੱਲੀ ਜਾਂਦੀ ਹੈ ਤਾਂ ਕਰਕੇ ਨਹੀਂ ਪਤਾ ਲੱਗਦਾ। ਆਪਾਂ ਉੱਥੇ ਜਾ ਕੇ ਆਹ ਦੇਖ ਲਓ ਤੁਸੀਂ, ਉਹ ਉਧਰਲੇ ਸਾਹਮਣੇ ਪਾਸੇ ਜਿਹੜਾ ਮੱਕੀ ਵਾਲਾ ਏਰੀਆ ਹੈਗਾ, ਤੇ ਉਹ ਬਾਈ ਦਾ ਤਾਂ ਖੇਤ ਆ ਗਿਆ, ਤੇ ਉੱਥੋਂ ਦੇਖਿਆ ਸੀ, ਤੇ ਆਹ ਉਰੇ ਬਾਈ ਦਾ ਤਾਂ ਖੇਤ ਆ ਗਿਆ। ਇੱਧਰਲੇ ਪਾਸੇ ਆ ਬਾਈ, ਆਹ ਇੱਥੇ ਸਮਾਧ ਆ ਤੇ ਬਾਈ ਦਾ ਖੇਤ ਹੈਗਾ, ਤੇ ਉਹ ਸਾਹਮਣੇ ਜਿਹੜੀਆਂ ਮੱਕੀਆਂ ਨੇਗੀਆਂ, ਤੇ ਉਹ ਆ ਇਧਰਲੇ ਪਾਸੇ ਉਹਨਾਂ ਦੀ ਬੈਕ ਸਾਈਡ ਆ ਗਈ। ਉਹ ਸਪੈਦੇ ਆ ਗਏ, ਤੇ ਉਹ ਸਾਹਮਣੇ ਜਾਮਣ ਆ ਗਈ, ਜਿੱਥੇ ਆਪਾਂ ਕਹਿੰਦੇ ਸੀਗੇ ਬਾਈ ਉਹ ਜਾਮਣਾਂ ਤੋੜਨ ਵਾਸਤੇ ਜਾਂ ਚੁਗਣ ਵਾਸਤੇ ਖੜਿਆ ਸੀਗਾ।
ਹਾਂ ਹਾਂ ਬਾਈ, ਉਰੇ ਆਹ ਵੱਟ ਬੋਚ ਰਹੇ ਸੀ ਉਹ।
ਆਹ ਵੱਟ?
ਹਾਂ ਹਾਂ ਬਾਈ।
ਅੱਛਾ, ਆਹ ਵੱਟ ਬੋਚ ਰਹੇ ਸੀ ਜਿਹੜੀ ਸਾਹਮਣੇ ਦੇਖ, ਆ ਜਾਓ। ਤੇ ਜਮਾਂ ਨਾਲੇ ਤੇ ਬਾਈ ਦਾ ਖੇਤ ਆ ਗਿਆ। ਇਹ ਨਾਲੇ ਦੀ ਸਾਹਮਣੇ ਉਹ ਮਲਕੀਤ ਭੱਠਲ ਬਾਈ ਦਾ ਖੇਤ ਆ ਗਿਆ, ਜਿਹੜਾ ਆਪਾਂ ਕਹਿੰਦੇ ਸੀਗੇ ਵੀ ਮੋਡੀਫਾਈ ਕਰ ਰਿਹਾ ਹੈਗਾ ਆਪਣੇ ਵਾਂਗੂ, ਜਾਲੀਆਂ ਜੂਲੀਆਂ ਲਾਈਆਂ ਨੇ ਬਾਈ ਨੇ ਸਾਰੀਆਂ। ਅੱਛਾ, ਆਹ ਵੱਟ ਬੋਚ ਰਹੇ ਸੀ ਬਾਈ।
ਇੱਥੇ ਜਦੋਂ ਬਾਈ ਉਹ ਇੱਥੋਂ ਨਿਕਲਿਆ।
ਹਾਂ।
ਪੈਪ ਨਹੀਂ?
ਇੱਕ ਮਿੰਟ, ਇੱਕ ਮਿੰਟ।
ਉਹ ਸਾਹਮਣੇ ਬਾਈ।
ਹਾਂ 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 ਬਾਈ, ਹਾਂ, ਨੱਕਾ ਹੈਗਾ।
ਹਾਂ, ਉਹ ਤੋਂ ਬਾਈ 20 ਫੁੱਟ, 15 ਫੁੱਟ ਇੱਧਰ ਨਿਕਲਿਆ ਜਦੋਂ।
ਇਧਰਲੀ ਸਾਈਡ।
ਹਾਂ, ਇਹਨੇ ਬਾਈ ਨੇ ਸਾਨੂੰ ਫੋਨ ਮਾਰਿਆ, ਉਹ ਬਾਈ ਆਉਂਦਾ ਜਿਹੜਾ ਉਹ ਪਰਨਾ ਲਈ।
ਠੀਕ ਹੈ।
ਜਦੋਂ ਉਹਨੇ ਦੇਖਿਆ ਉਦੋਂ ਹੀ ਨਾਲ ਦੀ ਨਾਲ ਸਾਨੂੰ
ਉਹ ਜਗ੍ਹਾ ਤੇ ਆਪਾਂ ਕਹੀ ਜਿੱਥੇ ਕੱਖ ਜੇ ਦੀਂਹਦੇ ਆ, ਹਨਾ?
ਹਾਂ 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 ਬਾਈ, ਉਹ ਜਗ੍ਹਾ ਹੈ।
ਹਾਂ, ਤੇ ਉੱਥੇ ਦੇਖਿਆ।
ਇਹ ਬਾਈ
ਤੇ ਉਹ ਭਰਾ ਨੇ ਦੇਖਿਆ ਬਾਈ ਨੇ, ਤੇ ਆਪਾਂ ਪੁੱਛਦੇ ਆਂ ਬਾਈ ਨੂੰ। ਤੇ ਇੱਥੋਂ ਦਾ ਦਿਖਦਾ ਵੀ ਨਿਰਾਲਾ ਬਾਈ, ਹਨਾ? ਇੱਕ ਤਾਂ ਐ ਹੁੰਦਾ ਵੀ
ਬਾਕੀ ਇੱਕ ਗੱਲ ਹੋਰ ਬਾਈ ਸਾਰਿਆਂ ਤੋਂ, ਇਹ ਬਾਈ ਦੀ ਨਾ ਤਾਂ ਇਹ ਬਾਈ ਮਜ਼ਾਕ ਕਰਨ ਵਾਲਾ ਬੰਦਾ ਹੈ। ਕਈ ਵਾਰ ਪਹਿਲਾਂ ਕੁਝ ਬੰਦੇ ਕਹਿੰਦੇ ਸੀ ਪਤਾ ਨਹੀਂ ਇਹਨੇ ਊਈਂ ਕਹਿਤਾ ਜਾਂ ਨਾ, ਇਹ ਮੰਨ ਕੇ ਚੱਲੋ ਇਹ ਵੱਧ ਘੱਟ ਕਿਸੇ ਨਾਲ ਗੱਲ ਕਰਦਾ, ਇਹ ਮਤਲਬ ਦੇ ਕੰਮ ਥਈ ਸਾਨੂੰ ਮਤਲਬ ਇਹ ਨਹੀਂ ਹੈਗਾ।
ਕੋਈ ਟਿੱਚਰ
ਇੱਕ ਤਾਂ ਆਪਾਂ ਕਹਦੇ ਵੀ ਕਈ ਵਾਰ ਬੰਦਾ ਮਜ਼ਾਕ ਕਰਦਾ।
ਹੋਰ ਬਾਈ ਕੀ ਹਾਲ ਨੇ ਵੱਡੇ ਬਾਈ? ਠੀਕ ਆ ਬਾਈ?
ਦੇਖ ਲਓ, ਚੜ੍ਹਦੀ ਕਲਾ। ਬਾਈ ਨੇ ਸਾਨੂੰ ਉਦੋਂ ਹੀ ਫੋਨ ਕਰਿਆ ਨੇ, ਸਾਨੂੰ 6:10 ਮਿੰਟ ਤੇ ਕਾਲ ਕਰੀ ਜਦੋਂ।
ਠੀਕ ਹੈ।
ਅਸੀਂ ਉੱਥੇ ਪੌਦ ਰਮਾਉਂਦੇ ਸੀ, 5 ਮਿੰਟਾਂ 'ਚ ਅਸੀਂ ਬੂਟੇ ਤੇਰੇ ਲਵੇ ਆ ਗਏ, ਹਨਾ। ਇਹ ਬਾਈ ਨੇ ਇੱਥੇ ਦੱਸ ਦੇ ਬਾਈ।
ਬਾਈ ਨੂੰ ਪੁੱਛਦੇ ਆਪਾਂ। ਬਾਈ, ਉਦੋਂ ਕੀ ਕਰੀ ਜਾਂਦੇ ਸੀ ਤੁਸੀਂ ਬਾਈ?
ਅਸੀਂ ਬਾਈ ਇੱਥੋਂ ਮਿੱਟੀ ਠੀਕ ਕਰਦੇ ਸੀਗੇ।
ਵੱਟ ਤੇ?
ਹਾਂ।
ਠੀਕ ਹੈ।
ਅਸੀਂ ਜਦੋਂ ਦੇਖਿਆ, ਉਹਨੇ ਗਲ ਇੱਧਰ ਨੂੰ ਕੱਢਿਆ ਤੇ
ਨਹੀਂ, ਤੁਹਾਡੀ ਕਿਵੇਂ ਕੁਦਰਤੀ ਨਿਗਾਹ ਪੈ ਗਈ ਇੱਧਰ ਜਾਂ ਕਿਵੇਂ?
ਜ਼ਿਆਦੇ ਕਰਕੇ ਅਸੀਂ ਇੱਥੇ ਬਹਿ ਗਏ।
ਅੱਛਾ, ਆਹ ਜਗ੍ਹਾ ਤੇ ਬਹਿ ਗਏ ਵੀ ਦਰਖਤ ਦਰੁਖਤ ਲੱਗੇ ਪਏ ਨੇਗੇ ਵੀ ਸਾਰਾ ਥਾਂ ਗਈ। ਠੀਕ ਹੈ।
ਸ਼ਾਮ ਜਿਹੜਾ ਟਾਈਮ ਸੀ, ਅਸੀਂ ਗਰਮੀ ਅਸੀਂ ਦੋ ਸੀ, ਇੱਕ ਮੈਂ ਸੀ, ਇੱਕ ਮੇਰਾ ਸੀਰੀ ਸੀਗਾ।
ਕਿੰਨੇ ਜਣੇ ਸੀ ਬਾਈ ਤੁਸੀਂ? ਠੀਕ ਹੈ।
ਅਸੀਂ ਦੋਨੇ ਬੰਦੇ ਫਿਰ ਬਾਹਰੇ, ਉਹ ਸੀਰੀ ਮੇਰਾ ਉੱਥੇ ਆ, ਮੈਂ ਇੱਥੇ ਰਹਿ ਗਿਆ। ਜਦੋਂ ਮੈਂ ਮਲਕੀਤ ਨੂੰ ਫੋਨ ਲਾਇਆ, ਮਲਕੀਤ 2 ਮਿੰਟਾਂ 'ਚ ਇੱਥੇ ਆ ਗਿਆ।
ਠੀਕ ਹੈ।
ਤੇ ਉਹਦੇ ਉਹ ਵਾਪਸ ਗਲ ਦੇਖਿਆ ਸੀ, ਵਾਪਸ ਗਿਆ।
ਠੀਕ ਹੈ।
ਕੋਈ ਅਸੀਂ ਮਜ਼ਾਕ ਨਹੀਂ ਕਰਦੇ, ਕਿਸੇ ਨੂੰ ਅਸੀਂ ਡਰਾਉਣਾ ਨਹੀਂ। ਕਿਉਂ ਇਹ ਵੀ ਅਸੀਂ ਤਾਂ ਸਾਡਾ ਬੰਦਾ, ਇਹਨੂੰ ਤਾਂ ਅਸੀਂ ਕਿਹਾ, ਫੋਨ ਕਰਿਆ ਵੀ ਤੂੰ ਸਾਈਡ ਵੱਟ ਜਾ।
ਹਾਂ।
ਜੇ ਰੌਲਾ ਬਣਾਉਂਦਾ ਫਿਰ ਤਾਂ ਅਸੀਂ ਪਿੰਡ ਫੋਨ ਕਰਦੇ ਵੀ ਕਰਾਉਂਦੇ।
ਸਹੀ ਗੱਲ ਬਿਲਕੁਲ।
ਹਾਂ।
ਵੀ ਕਈ ਵਾਰ ਇੱਥੇ ਹੁੰਦਾ ਨਾ ਖੇਤਾਂ, ਮੰਨ ਲਾ ਜਮੀਂ ਸਾਰਾ ਕਿੱਲਾ ਵਾਹੀ ਆ ਗਿਆ ਹਨਾ। ਠੀਕ ਹੈ।
ਬਾਈ ਫੋਨ ਹੀ ਸਾਨੂੰ ਕਰਿਆ ਸੀ ਵੀ।
ਉੱਥੇ ਬਾਈ ਫਿਰ ਖਾਲ ਵੀ ਹੋਊ ਪੈਪਾਂ ਦੇ ਕੋਲੇ ਹਨਾ?
ਉੱਥੇ ਬਾਈ ਪਾਣੀ ਵੀ ਖੜਾ ਨਾ।
ਹਾਂ।
ਹੌਦੀ 'ਚ ਵੀ
ਐਂ ਕਹਿੰਦਾ ਹੌਦੀ 'ਚ ਵੀ ਪਾਣੀ ਖੜਾ, ਉਹ 'ਚ ਵੀ ਖੜਾ ਹੋਊਗਾ। ਠੀਕ ਹੈ। ਆਇਆ ਹੀ ਬਾਈ ਉਧਰਲੇ ਪਾਸੇ, ਇੱਧਰ ਐਂਟਰ ਹੋਇਆ ਦੀ ਹਨਾ।
ਮੱਕੀ ਦੇ ਉੱਤੇ ਦੀ ਘੁੰਮ ਕੇ ਆਇਆ ਬਾਈ।
ਹਾਂ।
ਉਹੀ ਮੱਕੀ ਆ ਵੀ ਜਿੱਧਰ ਆਪਾਂ ਪਰਲੇ ਪਾਸੇ।
ਬਿਲਕੁਲ ਬਾਈ ਬਿਲਕੁਲ, ਜਿੱਥੇ ਆਪਾਂ ਪਰਲੇ ਪਾਸੇ ਖੜੇ ਸੀਗੇ ਤੇ ਉੱਥੇ ਹੀ ਉਹ ਆ ਗਿਆ।
ਲੇਬਰ ਵਾਲੇ ਇਹ ਕਹੇ, ਤੁਸੀਂ ਐਂ ਦੇਖ ਲਓ ਵੀ ਕੱਲ ਕਿੰਨੇ ਵਜੇ ਭੱਜ ਗਈ ਸੀ ਬੂਟੇ ਇਹ।
ਇਹ ਟਾਈਮ ਨਾਲ ਹੀ ਬਾਕੀ ਜਦੋਂ ਬਸ ਹੋ ਗਿਆ, ਅਸੀਂ ਉਹਦੇ ਇਹਨੂੰ ਭਜਾ ਕੇ ਲੈ ਗਏ ਵੀ।
ਠੀਕ ਹੈ, ਵੀ ਇੱਥੇ ਝੋਨਾ ਲਾਉਂਦੇ ਸੀਗੇ ਵੀ ਉਦੋਂ ਬਾਅਦ ਜਾਓ ਟਾਈਮ ਨਾਲ ਹਨਾ।
ਅਸੀਂ ਆਪ ਹੀ ਲੈ ਗਏ, ਸਾਈਕਲ ਵੀ ਅਸੀਂ ਇੱਥੇ ਛੱਡ ਕੇ ਸਾਰਾ ਕੁਝ ਲੈ ਕੇ ਉਹਦੀ ਭੱਜ ਗਏ।
ਠੀਕ ਹੈ, ਵੀ ਐਵੇਂ ਕੋਈ ਨੁਕਸਾਨ ਹੋ ਗਿਆ, ਕੋਈ ਹੋਰ ਗੱਲਬਾਤ ਹੋ ਗਈ ਹਨਾ।
ਪਹਿਲਾਂ ਬਾਈ ਦੇਖ, ਸਵੇਰੇ ਉਹ ਬੰਦਿਆਂ ਨੇ ਦੇਖਿਆ, ਉਦੋਂ ਬਾਅਦ ਦੇ ਵਿੱਚ ਸ਼ਾਮ ਨੂੰ 6:10 ਤੇ ਬਾਈ ਨੇ ਇਹਨੇ ਦੇਖਿਆ। ਉਦੋਂ ਬਾਅਦ ਚ ਅਸੀਂ ਹੈਪੀ ਨੂੰ ਫੋਨ ਕਰਿਆ, ਡਰੋਨ ਵਾਲੇ ਨੂੰ। ਫਿਰ ਉਦੋਂ ਬਾਅਦ ਚ ਹੈਪੀ ਆਇਆ ਸਾਰੀ
ਉਹਦੀ ਮੈਨੂੰ ਲੱਗਦਾ ਤੁਹਾਡਾ ਮੈਨੂੰ ਫੋਨ ਆਇਆ ਦੀ ਹਨਾ।
ਹਾਂ ਬਾਈ, ਉਹਦੀ ਤੁਹਾਨੂੰ।
ਹਾਂ।
ਆਹ ਗੱਲ ਹੈ, ਆਹ ਸਾਰੀ ਬਾਤ ਹੈ।
ਨਹੀਂ, ਬਿਲਕੁਲ ਜੀ।
ਕੋਈ ਕੁਛ ਮਰਜ਼ੀ ਕਹੀ ਜਾਵੇ।
ਨਹੀਂ, ਠੀਕ ਹੈ।
ਵੀ ਇਹ ਭੁੱਕੀ ਖਾ ਕੇ ਬੋਲਦੇ ਨੇ ਜੀ, ਇਹ ਗੋਲੀਆਂ ਖਾ ਕੇ ਬੋਲਦੇ।
ਬਸ ਐਂ ਤਾਂ ਬਾਈ ਕਹਿਣ ਵਾਲੇ ਨੇ ਕਹਿਣਾ ਹੀ ਹੁੰਦਾ। ਕੋਈ ਹੋਰ ਤਾਂ ਨਹੀਂ ਦੇਖਿਆ ਬਾਈ, ਜਿਵੇਂ ਆਹ ਨਾਲਾ ਗਾ, ਨਾਲੇ ਤੇ ਆਮ ਹੀ ਜਿਵੇਂ ਕੋਈ ਰੋਜ਼ ਰੂਜ਼ ਫਿਰਦੇ ਹੁੰਦੇ ਨੇ ਜਾਂ ਕੋਈ ਹੋਰ ਜਾਨਵਰ ਕੋਈ ਹੈ?
ਹੈਗੇ ਸੀ ਸਰਦੀਆਂ 'ਚ, ਹੁਣ ਕੋਈ ਰੋਜ਼ ਨਹੀਂ ਹੈਗਾ। ਪਹਿਲਾਂ ਹੈਗੇ ਸੀ ਇੱਥੇ, ਪਹਿਲਾਂ ਬਹੁਤ ਦੀ।
ਕੋਈ ਹੋਰ ਜਾਨਵਰ ਨੁਕਸਾਨਿਆ ਗਿਆ ਹੋਵੇ ਜਾਂ?
15 ਦਿਨ ਪਹਿਲਾਂ ਇਧਰੋਂ 15 ਰੋਜ਼ ਲੰਘੇ ਨੇ।
ਇਹ ਆ।
ਹਾਂ, ਸਰਦੀਆਂ ਦੇ ਬਸ ਉਹੀ ਸੀਗੇ।
ਹਾਂ ਹਾਂ।
ਠੀਕ ਹੈ। ਵੀ ਊਂ ਕੋਈ ਮੁਸ਼ਕ ਮਸਕ ਤਾਂ ਨਹੀਂ ਆਉਂਦਾ ਹੈਗਾ, ਜਿਵੇਂ ਆਪਾਂ ਕਹੀਏ ਵੀ ਕੋਈ ਜਿਵੇਂ ਕੋਈ ਜਾਨਵਰ ਖਾਧਾ ਹੋਵੇ, ਕੋਈ ਮੁਸ਼ਕ ਜਾਂ ਕੁਝ ਹੋਰ?
ਉੱਥੇ ਬਾਈ ਕੱਲ ਅਸੀਂ ਦੇਖ ਕੇ ਆਏਗੇ, ਬਲਕਿ ਕਿਹੜੇ ਕਿਹੜੇ ਦੇਖ ਕੇ ਆਏ ਸੀ।
ਹਾਂ।
ਉੱਥੇ ਇੱਕ ਜਾਨਵਰ ਖਾਨੀ ਕੁੱਤਾ ਖਾਧਾ ਮਲਕੀਤ।
ਹਾਂ, ਇਹੋ ਜਿਹਾ ਕੁਛ ਹੈ ਬਾਈ।
ਜਿਹਦੇ ਉਹ ਬਾਈ ਨੇ ਆਪਾਂ ਕੱਲ ਉਹ ਦਿਖਾਈ ਸੀਗੀ ਆਪਾਂ ਨੂੰ।
ਹਾਂ ਹਾਂ ਬਾਈ।
ਉਹ ਮਿਸਤਰੀ ਦੇ ਖੇਤ 'ਚ?
ਹਾਂ ਹਾਂ।
ਹਾਂ, ਮੈਨੂੰ ਵੀ ਫੋਨ ਆਇਆ ਸੀ ਉਹਨਾਂ ਦਾ। ਹਾਂ।
ਇਹ ਆ।
ਵੀ ਉਹ ਕਹਿੰਦੇ ਸੀ ਵੀ ਸਾਡੇ ਖੇਤ ਕੁਝ ਖਾਧਾ ਹੋਇਆ।
ਹਾਂ, ਗੱਲਾਂ ਹੀ ਆ ਬਾਈ, ਕੁਛ ਨਾ ਕੁਛ ਤਾਂ ਹੈਗੀ ਆ ਗੱਲਬਾਤ ਹਨਾ।
ਨਹੀਂ ਯਾਰ,
ਤੇ ਸਭ ਤੋਂ ਵੱਡਾ, ਹਾਂ, ਬਾਈ ਹੋਰਾਂ ਦਾ ਫੈਸਲਾ, ਕਹਿੰਦੇ ਬਾਈ ਆਹ ਸਾਰੀ ਮੱਕੀ ਦਾ ਇੱਥੇ ਤੱਕ ਆ ਗਈ ਮੱਕੀ ਬਾਈ ਤੁਹਾਡੇ ਵਾਲੀ?
ਹਾਂ ਬਾਈ, ਇੱਥੇ ਤੱਕ ਧੁਰ ਤੱਕ।
ਠੀਕ ਹੈ, ਕਹਿੰਦੇ ਸਾਰੀ ਮੱਕੀ ਦਾ ਅਚਾਰ ਪਾਵਾਂਗੇ। ਨਹੀਂ ਵਧੀਆ ਬਾਈ, ਗੱਲ ਤਾਂ ਫੇਰ ਹੀ ਕਲੀਅਰ ਹੋਣੀ ਹੈ ਹਨਾ, ਜਿਵੇਂ ਵੀ ਬਣਦਾ ਕੁਛ।
ਸੁੱਖੀ ਬਾਈ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ।
ਨਾ ਨਾ, ਬਿਲਕੁਲ ਬਈ, ਬਿਲਕੁਲ ਬਈ, ਬਿਲਕੁਲ। ਠੀਕ ਹੈ ਬਾਈ ਮਲਕੀਤ, ਧੰਨਵਾਦ ਬਾਈ ਤੁਹਾਡਾ, ਸਾਰੇ ਭਰਾਵਾਂ ਦਾ ਧੰਨਵਾਦ, ਬੂਟੇ ਬਾਈ ਧੰਨਵਾਦ ਬਾਈ, ਮਿਹਰਬਾਨੀ ਸਾਰੇ ਭਰਾਵਾਂ ਦੀ ਬਾਈ, thank you.